ਨੌਂ ਸਾਲ ਦੀ ਜਵਾਨੀ ਜਿਹੜੀ ਇਹਨਾਂ ਦੇ ਲੇਖੇ ਲੱਗ ਗਈ। ਹੁਣ ਇਹਦੇ ਸਿਰ ਤੇ ਹੀ ਛਾਲਾਂ ਮਾਰਦੇ ਸੀਗੇ, ਹੁਣ ਇਹ ਭਰਤੀ ਵਾਪਸ ਹੋ ਗਈ, ਹੁਣ ਬੰਦਾ ਕਰੇ ਕੀ, ਕਿੱਥੇ ਜਾਵੇ ਜੀ ਦੱਸ। ਕਿ ਇਹਨੂੰ ਸਾਢੇ ਚਾਰ ਸਾਲ ਇਸ ਭਰਤੀ ਦੇ ਰੂਲ ਬਣਾਉਣ ਤੇ ਲਾਏ ਇਹਨਾਂ ਨੇ। ਤੇ ਇੱਕ ਮਾਨ ਸਾਹਿਬ ਗੱਲ ਕਰਦੇ ਹੁੰਦੇ ਆ ਕਿ ਅਸੀਂ ਕਲੀਅਰੈਂਸ ਲੈ ਕੇ ਕੰਮ ਕਰਦੇ ਆ, ਕੋਰਟ ਕੋਰਟ 'ਚ ਨਾ ਜਵਾਨਾਂ ਨੂੰ ਧੱਕੇ।
ਤਾਂ ਜੋ ਕੋਰਟ 'ਚ ਧੱਕੇ ਨਾ ਖਾਣੇ ਪੈਣ।
ਇਹ ਗੱਲ ਇਹਨਾਂ ਦੇ ਭਗਤ ਹੈ ਜਿਹੜੇ ਪਿੰਡਾਂ ਦੇ ਵਿੱਚ, ਉਹ ਵੀ ਬੋਲਦੇ ਆ, ਇਹ ਗੱਲ ਬੋਲਦੇ ਆ, ਕਹਿ ਦਿੰਦੇ ਆ ਭਰਤੀ ਲੇਟ ਹੋ ਸਕਦੀ ਆ, ਪਰ ਮਾਨ ਸਾਹਿਬ ਆਏ ਆ ਵੀ ਉਹ ਜਮਾ ਪੱਕਾ ਕੰਮ ਕਰਦੇ ਆ ਜਿਹੜਾ ਕੁਝ ਕਰਦੇ ਆ।
ਬੋਲਦੇ ਆ। ਹਾਂ
ਤਾਂ ਜੇ ਇਹ ਪੱਕਾ ਕੰਮ ਸੀਗਾ ਤਾਂ ਫਿਰ ਇਹ ਭਰਤੀ ਤੇ ਵਾਪਸ ਕਿਉਂ ਲੈਣੀ ਪੈ ਗਈ?
ਹਾਂ,
ਬਹੁਤ ਸਾਰੀਆਂ ਖੁਦਕੁਸ਼ੀਆਂ ਹੋਣਗੀਆਂ ਬਈ। ਇਹ ਖੁਦਕੁਸ਼ੀਆਂ ਦਾ ਦੌਰ ਇਹ ਅੱਕਿਆ ਬੰਦਾ ਚੱਕਦਾ ਬਈ। ਜੇ ਦੋ ਚਾਰ ਬੰਦੇ ਵੀ ਕਰ ਗਏ ਫਿਰ ਕੀ ਕਰੂ? ਬਲਵਿੰਦਰ ਕੌਰ ਨੇ ਨਹੀਂ ਕਰੀ ਗਿਆਰਾਂ ਅਠਵੰਜਾ ਚ, ਗਿਆਰਾਂ ਅਠਵੰਜਾ ਤੇ ਭਰਤੀ ਕਿਉਂ ਰੱਦ ਹੋਈ? ਵਕੀਲ ਹੀ ਨਹੀਂ ਭੇਜਿਆ। ਉਹੀ ਹਾਲ ਆਪਣੇ ਨਾਲ ਹੋਇਆਗਾ
ਜੇ ਪੜ੍ਹਿਆ ਲਿਖਿਆ ਵਰਗ ਖੁਦਕੁਸ਼ੀਆਂ ਕਰੂਗਾ ਫਿਰ ਭਵਿੱਖ ਕੀ ਹੈ ਪੰਜਾਬ ਦਾ?
ਬਾਈ ਜੀ, ਬਹੁਤ ਮਾੜਾ ਹਾਲ ਹੈ ਜੀ। ਉਸ ਤੋਂ ਬਾਅਦ ਸਾਨੂੰ ਸਿੱਧੀ ਧਮਕੀ ਜੀ, ਤੁਹਾਡੇ ਤੇ ਪਰਚਾ ਪਾ ਦਾਂਗੇ ਜੀ। ਪੁਲਿਸ ਰਾਜ ਅੱਜ ਦੇ ਟਾਈਮ ਦੇ ਵਿੱਚ ਹੈਗਾ ਗਾ, ਮੰਨਦਾ ਮੈਂ ਇਸ ਗੱਲ ਨੂੰ।
ਹਾਂ ਹਾਂ
ਬਾਰਾਂ ਪਾਸ ਜਾਂ ਬੀਏ ਪਾਸ ਬੰਦਾ ਕਹਿ ਦਿੰਦਾ, ਇੱਕ ਪਾਸੇ ਨੈਟ ਕਲੀਅਰ ਮੁੰਡੇ ਸਾਡੇ ਉੱਥੇ ਬੈਠੇ ਹੁੰਦੇ ਹੈਗੇ, ਪੀਐਚਡੀਆਂ ਤੱਕ ਦੇ ਵੀ ਬੰਦੇ ਆਪਣੀ ਇਹਦੇ ਵਿੱਚ ਨੇ, ਉਹਨਾਂ ਨੂੰ ਕਹਿੰਦੇ ਅੰਦਰ ਕਰਾਂਗੇ ਤੁਹਾਨੂੰ, ਨੌਕਰੀ ਨਹੀਂ ਲੱਗਣ ਦਿੰਦਾ ਮੈਂ ਤੁਹਾਨੂੰ। ਨੋਟੀਫਿਕੇਸ਼ਨ ਜਿਹੜਾ ਇਹ ਵਾਪਸ ਲੈ ਲਿਆ ਬਿਨਾਂ ਕਿਸੇ ਤਰਕ ਦੇ, ਬਿਨਾਂ ਕਿਸੇ ਆਧਾਰ ਤੇ ਬਾਈ। ਤੁਸੀਂ ਹੈਰਾਨੀ ਦੀ ਗੱਲ ਦੇਖ ਲਓ, ਗਿਆਰਾਂ ਤਰੀਕ ਆ ਬਾਈ, ਗਿਆਰਾਂ ਤਰੀਕ ਨੂੰ ਭਰਤੀ ਵਾਪਸ ਲੈ ਸਕਦੇ ਆਪਾਂ। ਆ ਮੈਂ ਤੁਹਾਨੂੰ ਦਿਖਾ ਦਿੰਦਾ, ਇਹਦੇ 'ਚ ਚੈੱਕ ਕਰ ਲਓ। ਦਸ ਤਰੀਕ ਨੂੰ ਛੁੱਟੀ ਸੀ, ਐਤਵਾਰ ਦਾ ਦਿਨ ਸੀ ਮੇਰੇ ਖਿਆਲ ਦੇ ਵਿੱਚ, ਛੁੱਟੀ ਵਾਲੇ ਦਿਨ ਵਾਪਸ ਲੈ ਲੈਂਦੇ ਆ ਬਾਈ।
ਹਾਂ ਹਾਂ,
ਜੱਜ ਸਾਹਿਬ ਨੇ ਤਾਂ ਕੁਝ ਨਹੀਂ ਕਿਹਾ। ਗਿਆਰਾਂ ਤਰੀਕ ਹੈ, ਅੱਗੇ ਹੈ, ਕੋਰਟ ਤਾਂ ਬਾਅਦ ਦੇ ਵਿੱਚ ਗੱਲ ਕਰੂਗੀ ਨਾ। ਇਹਨਾਂ ਨੇ ਪਹਿਲੇ ਹੀ ਰੱਦ ਕਰਕੇ ਲੈ ਕੇ ਦੂਜੇ ਦਿਨ ਇਹਨਾਂ ਦਾ ਵਕੀਲ ਲੈ ਕੇ ਗਿਆ, ਜਾ ਕੇ ਉਹਨੇ ਕਹਿਤਾ ਵੀ ਜੀ ਇਹ ਭਰਤੀ ਅਸੀਂ ਰੱਦ ਕਰ ਲਈ, ਇਹਦੇ ਤੇ ਮੁੜ ਵਿਚਾਰ ਕਰਾਂਗੇ।
ਪਰ ਇਹਦੇ ਨਾਲ ਤੁਹਾਡੇ ਤਾਂ ਚੁੱਲ੍ਹੇ ਬੁਝਾਤੇ ਘਰਾਂ ਦੇ।
ਹਾਂਜੀ ਬਾਈ ਜੀ, ਮੰਨ ਲਓ ਨਾ ਮੈਂ ਤੁਹਾਨੂੰ ਦੱਸਾਂ, ਜਦੋਂ ਇਹ ਫੈਸਲਾ ਆਇਆ ਨਾ, ਇੱਕ ਪਾਸੇ ਆਪਾਂ ਲੈਂਡ ਪੂਲਿੰਗ ਦੀ ਗੱਲ ਕਰਦੇ ਸੀਗੇ, ਕੁੜੀਆਂ ਬਾਈ ਘਰੇ ਚੀਕਾਂ ਮਾਰ ਮਾਰ ਰੋਈਆਂ ਨੇ। ਡਾਇਰੈਕਟਰ ਕੋਲੇ, ਉਹਦੇ ਕੋਲੇ ਜਾ ਕੇ ਅਸੀਂ ਗੱਲ ਕਰਦੇ, ਉਹ ਕਹਿੰਦੇ ਰੂਲ ਗਲਤ ਬਣੇ ਹੋਏ ਆ, ਤੁਸੀਂ ਜਾਓ ਇੱਥੋਂ। ਅਸੀਂ ਜਦੋਂ ਵਾਰ-ਵਾਰ ਕਿਹਾ ਵੀ ਇਹ ਰੂਲ ਸਹੀ ਨੇ, ਇਹਨਾਂ ਰੂਲਾਂ ਦੇ ਵਿੱਚ ਤੁਸੀਂ ਘਾਟ ਕੱਢ ਦਿਓ, ਅਸੀਂ ਆਪਦੀ ਜਿਹੜੀਆਂ ਪੋਸਟਾਂ ਛੱਡ ਦਿਆਂਗੇ, ਜਿਹਨੂੰ ਮਰਜ਼ੀ ਲਾ ਲਿਓ, ਸਿੱਧਾ ਕਿਹਾ।
ਫਿਰ
ਉਹ ਕਹਿੰਦੇ ਦੱਸੋ ਤੁਹਾਡੇ ਕੋਲੇ ਕੀ ਪ੍ਰੂਫ ਹੈ? ਤਿੰਨ ਸਾਢੇ ਤਿੰਨ ਸੌ ਪੇਜ ਸੀ ਬਾਈ, ਅਸੀਂ ਟੇਬਲ ਤੇ ਸਟਾਲ ਲਾਤੀ। ਜਦੋਂ ਕੱਲੀ ਕੱਲੀ ਚੀਜ਼ ਬਾਰੇ ਦੱਸਿਆ, ਕੋਈ ਨਾ ਜੀ ਕਹਿੰਦੇ ਕਮੇਟੀ ਫੈਸਲਾ ਲਊਗੀ।
ਹੁਣ ਇਹਦੇ ਬਾਬਤ ਸਰਕਾਰ ਨੇ ਕਮੇਟੀ ਬਣਾਈ ਹੋਈ ਆ।
ਹਾਂਜੀ, ਇਹ ਤਿੰਨ ਮੈਂਬਰੀ ਕਮੇਟੀ ਹੈ ਜੀ, ਇਹਦੇ ਵਿੱਚ ਕੋਈ ਸਿੱਖਿਆ ਮਾਹਰ ਨਹੀਂ ਹੈਗਾ ਜੀ, ਮਨਮਾਨੀ ਆ, ਕੋਈ ਕਰ ਸਕਦਾ, ਕੁਝ ਵੀ ਹੋ ਸਕਦਾ ਹੈਗਾ।
ਪੰਜਾਬ ਦੇ ਵਿੱਚ ਰੁਜ਼ਗਾਰ ਵੰਡਣ ਵਾਲੀ ਸਰਕਾਰ, ਇਹ ਅਸੀਂ ਨਹੀਂ ਕਹਿੰਦੇ, ਇਹ ਮਾਨ ਸਰਕਾਰ ਖੁਦ ਕਹਿੰਦੀ ਆ, ਭਗਵੰਤ ਸਿੰਘ ਮਾਨ ਖੁਦ ਕਹਿੰਦੇ ਨੇ। ਪਰ ਰੁਜ਼ਗਾਰ ਦੇ ਪੰਜਾਬ ਦੇ ਵਿੱਚ ਹਾਲਾਤ ਕੀ ਨੇ, ਇਹ ਸਾਨੂੰ ਦੱਸਣ ਦੀ ਜ਼ਰੂਰਤ ਨਹੀਂ। ਪਿਛਲੇ ਦਿਨਾਂ ਦੇ ਵਿੱਚ ਜਿੱਥੇ ਲੈਂਡ ਪੂਲਿੰਗ ਪਾਲਿਸੀ ਰੱਦ ਹੋਈ ਤੇ ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਨੇ ਵਾਹ ਵਾਹੀ ਕੀਤੀ, ਤਾਂ ਉਸੇ ਰੱਦ ਦੇ ਨਾਲ ਇੱਕ ਭਰਤੀ ਵੀ ਰੱਦ ਹੁੰਦੀ ਹੈ। ਉਹ ਭਰਤੀ ਰੱਦ ਕੀ ਸੀ? ਉਹ ਪੀਟੀਆਈ ਦੋ ਹਜ਼ਾਰ ਦੀ ਭਰਤੀ ਜਿਹੜੀ ਆ, ਉਹਦਾ ਨੋਟੀਫਿਕੇਸ਼ਨ ਵਾਪਸ ਲੈ ਲਿਆ ਜਾਂਦਾ। ਦੋ ਹਜ਼ਾਰ ਉਹ ਪਰਿਵਾਰ ਜਿਨ੍ਹਾਂ ਦਾ ਚੁੱਲ੍ਹਾ ਬਲਣਾ ਸੀ, ਦੋ ਹਜ਼ਾਰ ਉਹ ਜਵਾਨ ਜਿਹੜੇ ਇਸ ਚੀਜ਼ ਦੀ ਤਾਕ ਦੇ ਵਿੱਚ ਬੈਠੇ ਸੀ ਕਿ ਭਰਤੀ ਆਈ ਆ, ਹੁਣ ਸਾਡੇ ਕੋਲੇ ਵੀ ਸਰਕਾਰੀ ਨੌਕਰੀਆਂ ਹੋਣਗੀਆਂ, ਸਾਡਾ ਸਾਡੀ ਵੀ ਰੋਜੀ ਰੋਟੀ ਚੱਲੇਗੀ। ਉਹਨਾਂ ਦੀ ਰੋਜੀ ਰੋਟੀ ਤੇ ਲੱਤ ਵੱਜੀ ਆ ਤੇ ਲੱਤ ਉਹ ਸਰਕਾਰ ਦੇ ਵਿੱਚ ਵੱਜੀ ਆ ਜਿਹੜੀ ਸਰਕਾਰ ਆਪਦੇ ਆਪ ਨੂੰ ਰੁਜ਼ਗਾਰ ਵਾਲੀ ਸਰਕਾਰ ਜਿਹੜੀ ਆ ਉਹ ਕਹਿੰਦੀ ਆ। ਬਾਈ ਹੋਰੇ ਮੇਰੇ ਨਾਲ ਨੇ, ਬਾਈ ਹੋਰੇ ਦੇ ਵੱਲੋਂ ਉਹ ਜਿਹੜਾ ਹੈਗਾ ਨੋਟੀਫਿਕੇਸ਼ਨ ਆਉਂਦਾ, ਉਹਨਾਂ ਦੇ ਵੱਲੋਂ ਭਰਿਆ ਜਾਂਦਾ ਹੈ, ਫਾਰਮ ਭਰੇ ਜਾਂਦੇ ਨੇ, ਪਰ ਉਸ ਤੋਂ ਬਾਅਦ ਆਖਰ ਕੀ ਐਸਾ ਹੁੰਦਾ ਆ, ਕੀ ਜਵਾਬ ਆਉਂਦਾ, ਪੂਰੇ ਤੇ ਗੱਲਬਾਤ ਕਰਾਂਗੇ। ਬਾਈ ਜੀ, ਜਦੋਂ ਲੈਂਡ ਪੂਲਿੰਗ ਪਾਲਿਸੀ ਰੱਦ ਹੋਈ ਤਾਂ ਉਦੋਂ ਵਾਹ ਵਾਹੀ ਬਹੁਤ ਆਮ ਆਦਮੀ ਪਾਰਟੀ ਵਾਲਿਆਂ ਨੇ ਆਪਦੀ ਕੀਤੀ, ਪਰ ਉਹਦੇ 'ਚ ਤੁਹਾਡੇ ਵਾਲੀ ਭਰਤੀ ਦਾ ਵੀ ਨੋਟੀਫਿਕੇਸ਼ਨ ਰੱਦ ਹੋ ਗਿਆ, ਇਹ ਕਿਸੇ ਨੇ ਪੁੱਛਿਆ ਤੱਕ ਨਹੀਂ, ਦੱਸਿਆ ਤੱਕ ਨਹੀਂ?
ਹਾਂਜੀ ਬਈ, ਜਦੋਂ ਲੈਂਡ ਪੂਲਿੰਗ ਪਾਲਿਸੀ ਰੱਦ ਹੋਈ, ਉਹ ਨਾ ਸਵੇਰ ਜੇ ਦਾ ਸਮਾਂ ਸੀ ਦਸ ਕੁ ਵਜੇ ਦਾ, ਆਪ ਨੂੰ ਵੀ ਖੁਸ਼ੀ ਹੋਈ ਕਿਉਂਕਿ ਕਿਸਾਨਾਂ ਦੇ ਪੁੱਤਾਂ ਕਿਤੇ ਨਾ ਕਿਤੇ, ਖਾਸ ਤੌਰ ਤੇ ਜਿਹੜਾ ਤੁਹਾਡੇ ਵਾਲਾ ਆਜ਼ਾਦ ਮੀਡੀਆ ਹੈਗਾ, ਉਹਨੇ ਬਹੁਤ ਵੱਡਾ ਰੋਲ ਨਿਭਾਇਆ ਲੈਂਡ ਪੂਲਿੰਗ ਪਾਲਿਸੀ ਦੇ ਵਿੱਚ। ਤਾਂ ਬਈ ਬਾਰਾਂ ਸਾਢੇ ਬਾਰਾਂ ਤੋਂ ਬਾਅਦ ਇੱਕ ਜਿਹੜਾ ਨਵਾਂ ਫਰਮਾਨ ਜਾਰੀ ਕਰ ਦਿੰਦੀ ਹੈ ਸਰਕਾਰ, ਉਹਦੇ ਵਿੱਚ ਕੀ ਹੈਗਾ ਕਿ ਸਰਕਾਰ ਨੇ ਪਹਿਲਾਂ ਇੱਕੀ ਦੇ ਵਿੱਚ ਐਡ ਆਈ ਸੀ ਸੋਲਾਂ ਬਾਰਾਂ ਦੋ ਹਜ਼ਾਰ ਇੱਕੀ, ਤੇਈ ਦੇ ਵਿੱਚ ਬਈ ਇਹਨਾਂ ਨੇ ਰੂਲ ਬਣਾਏ ਜਿਹਦੇ ਵਿੱਚ ਸਾਰੀਆਂ ਕੁਆਲੀਫਿਕੇਸ਼ਨ ਜਿਹੜੀਆਂ ਫਿਜ਼ੀਕਲ ਐਜੂਕੇਸ਼ਨ ਦੀਆਂ ਵਿੱਚ ਲਈਆਂ। ਉਸ ਸਮੇਂ ਇਹਨਾਂ ਨੇ ਗਜਟ ਪਾਸ ਕੀਤਾ ਤੇ ਗਜਟ ਬਾਹਰ ਲਿਆਂਦਾ, ਉਹ ਕਾਫੀ ਵਾਇਰਲ ਹੋਇਆ ਤੇ ਚਰਚਾ 'ਚ ਆਇਆ। ਉਸ ਤੋਂ ਬਾਅਦ ਬਈ ਨਾਲ ਦੀ ਨਾਲ ਸੁਪਰੀਮ ਕੋਰਟ ਦੀ ਜੱਜਮੈਂਟ ਆਉਂਦੀ ਹੈ। ਸੁਪਰੀਮ ਕੋਰਟ ਦੀ ਜੱਜਮੈਂਟ ਆਉਂਦੀ ਹੈ ਕਿ ਪ੍ਰਾਇਮਰੀ ਸਕੂਲਾਂ ਦੀਆਂ ਜਿੰਨੀਆਂ ਵੀ ਪੋਸਟਾਂ ਨੇ ਉਹਦੇ ਵਿੱਚ ਡਿਪਲੋਮਾ ਧਾਰਕ ਹੀ ਪੜ੍ਹਾ ਸਕਦੇ ਆ, ਡਿਗਰੀ ਵਾਲਾ ਨਹੀਂ ਪੜ੍ਹਾ ਸਕਦਾ। ਇਹਨਾਂ ਨੇ ਫੇਲ ਰੂਲ ਜਿਹੜੇ ਇਹਨਾਂ ਦੇ ਆਈ ਏ ਐਸ ਅਫਸਰ ਸੀਗੇ ਉਹਨਾਂ ਨੇ ਰੂਲ ਅਮੈਂਡ ਕੀਤੇ ਉਹਨਾਂ ਟਾਈਮਾਂ ਦੇ ਵਿੱਚ। ਡੇਢ ਸਾਲ ਫੇਰ ਲਾਤਾ ਜੀ। ਡੇਢ ਸਾਲ ਤੋਂ ਬਾਅਦ ਲਗਾਤਾਰ ਅਸੀਂ ਧਰਨੇ ਪ੍ਰਦਰਸ਼ਨ, ਲੁਧਿਆਣੇ ਦੀ ਜਿਮਨੀ ਚੋਣ ਹੋਵੇ, ਜਲੰਧਰ ਦੀ ਜਿਮਨੀ ਚੋਣ ਹੋਵੇ, ਜਿੱਥੇ ਵੀ ਕੋਈ ਜਾਣਾ ਪੈਂਦਾ ਸੀ ਅਸੀਂ ਜਾਂਦੇ ਸੀਗੇ। ਬਹੁਤ ਲੰਮਾ ਸਮਾਂ ਅਸੀਂ ਸੰਘਰਸ਼ ਕੀਤਾ ਇਸ ਦੇ ਵਾਸਤੇ। ਅਠਾਰਾਂ ਤਰੀਕ ਸੱਤਵਾਂ ਮਹੀਨਾ ਦੋ ਹਜ਼ਾਰ ਪੱਚੀ ਬਈ ਜੀ, ਅਸੀਂ ਪਹਿਲਾਂ ਜੂਨ ਦੇ ਮਹੀਨੇ ਦੇ ਵਿੱਚ ਬੈਠੇ ਰਹੇ ਹਾਂ ਸਿੱਖਿਆ ਵਿਭਾਗ ਦੇ ਵਿੱਚ। ਲਗਾਤਾਰ ਅਸੀਂ ਜਿਹੜਾ ਪ੍ਰੋਟੈਸਟ ਕਰ ਰਹੇ ਸੀਗੇ ਤੇ ਇੰਨੀ ਗਰਮੀ ਦੇ ਵਿੱਚ ਸਾਨੂੰ ਉੱਥੇ ਕਈ ਵਾਰੀ ਲਾਈਟ ਵੀ ਬੰਦ ਕਰ ਦਿੰਦੇ ਸੀ। ਮੰਨ ਲਓ ਸਾਨੂੰ ਪਰਚਿਆਂ ਦੀਆਂ ਧਮਕੀਆਂ, ਹਰ ਤਰੀਕੇ ਟੌਰਚਰ ਕੀਤਾ ਜਿੰਨਾ ਸਮਾਂ ਹੋਇਆ ਹਨਾ। ਤਾਂ ਉਸ ਤੋਂ ਬਾਅਦ ਅਠਾਰਾਂ ਸੱਤ ਨੂੰ ਦਬਾਅ ਹੇਠ ਕਹਿ ਲਈਏ, ਜਿਵੇਂ ਵੀ ਕਹਿ ਲਈਏ, ਇਹਨਾਂ ਨੇ ਸਾਡਾ ਨੋਟੀਫਿਕੇਸ਼ਨ ਜਾਰੀ ਕਰਤਾ। ਫਿਰ ਇਹਨਾਂ ਨੇ ਪੰਜ ਛੇ ਦਿਨ ਦਾ ਸਮਾਂ ਪਾਇਆ, ਤਰੀਕ ਤੋਂ ਫਿਰ ਤਰੀਕ ਅੱਗੇ ਕੀਤੀ, ਫਿਰ ਬਾਈ ਤਰੀਕ ਨੂੰ ਇਹਨਾਂ ਨੂੰ ਖੋਲ੍ਹਣਾ ਪੈ ਗਿਆ ਵੀ ਇਹ ਦੁਬਾਰੇ ਆ ਜਾਣਗੇ। ਇਹ ਬਈ ਪੰਦਰਾਂ ਤੋਂ ਸਤਾਰਾਂ ਦਿਨ ਪ੍ਰੋਸੈਸ ਚੱਲਿਆ ਗਾ ਭਰਤੀ ਦਾ, ਸਾਰਿਆਂ ਨੇ ਫਾਰਮ ਭਰੇ ਆ, ਜਿਹਦੇ ਵਿੱਚ ਪੰਦਰਾਂ ਸਤਾਰਾਂ ਸੌ ਬੰਦਾ ਫਾਰਮ ਭਰ ਗਿਆ ਸੀ। ਸਰਕਾਰ ਕੋਲੇ ਹੋ ਸਕਦਾ ਕੋਈ ਮਿਸ ਇਨਫੋਰਮੇਸ਼ਨ ਜਾਂ ਗਲਤ ਇਨਫੋਰਮੇਸ਼ਨ ਇਸ ਗੱਲ ਦੀ ਹੋਵੇ, ਪਰ ਇਹਦੇ ਵਿੱਚ ਬਈ ਇੱਕ ਗ੍ਰੇਡੇਸ਼ਨ ਪਾਲਿਸੀ ਆ।
ਅੱਛਾ।
ਜਿਹਦੇ ਵਿੱਚ ਸਪੋਰਟਸ ਵਾਲਿਆਂ ਦੇ ਨੰਬਰ ਲੱਗਦੇ ਆ। ਉਹ ਖਿਡਾਰੀਆਂ ਨੂੰ ਹੁਣ ਕੋਚ ਲੱਭਦੇ ਹੀ ਲੱਭਦੇ ਆ ਬਈ। ਜੇ ਹੁਣ ਮੈਂ ਖੇਡਿਆ ਕਿਸੇ ਕੋਚ ਕੋਲੋਂ ਜਾਂ ਕੋਈ ਵੀ ਬੰਦਾ ਖੇਡਿਆ, ਉਹਨੂੰ ਆਪਦਾ ਕੋਚ ਭਾਲਣ ਤੇ ਸਮਰੀਆਂ ਭਾਲਣ ਤੇ ਟਾਈਮ ਲੱਗਦਾ। ਤਾਂ ਪੰਦਰਾਂ ਦਿਨ ਦਾ ਸਮਾਂ ਪਿਆ ਸੀ ਹਜੇ। ਬਹੁਤ ਸਾਰੇ ਜਿਹੜੇ ਨੌਜਵਾਨ ਸੀ ਇਸ ਗੱਲ ਦੀ ਤਾਕ ਸੀ ਕਿ ਅਸੀਂ ਗ੍ਰੇਡੇਸ਼ਨ ਲੈ ਕੇ ਹੀ ਫਾਰਮ ਭਰਾਂਗੇ। ਤਾਂ ਸਰਕਾਰ ਨੇ ਉਹਨਾਂ ਦੀ ਆਸ ਨੂੰ ਤੋੜਦੇ ਹੋਏ ਪਹਿਲਾਂ ਜਿਹੜਾ ਨੋਟੀਫਿਕੇਸ਼ਨ ਜਿਹੜਾ ਇਹ ਵਾਪਸ ਲੈ ਲਿਆ ਬਿਨਾਂ ਕਿਸੇ ਤਰਕ ਦੇ, ਬਿਨਾਂ ਕਿਸੇ ਆਧਾਰ ਤੇ। ਬਾਈ
ਨੋਟੀਫਿਕੇਸ਼ਨ ਜਦੋਂ ਵੀ ਕੋਈ ਚੀਜ਼ ਵਾਪਸ ਲਈ ਜਾਂਦੀ ਹੈ, ਹੁਣ ਜਿਵੇਂ ਲੈਂਡ ਪੂਲਿੰਗ ਪਾਲਿਸੀ ਦੀ ਗੱਲ ਕਰੀਏ, ਉਹ ਵਾਪਸ ਲਈ, ਉਹ ਕਹਿੰਦੇ ਕਿ ਭਾਈ ਕਿਸਾਨ ਨਹੀਂ ਚਾਹੁੰਦੇ ਸੀ, ਅਸੀਂ ਤਾਂ ਕਰਕੇ ਨਹੀਂ ਕਰਿਆ। ਹੋਰ ਵੀ ਗੱਲ ਜਿਹੜੇ ਤੇ ਸਰਕਾਰ ਯੂ ਟਰਨ ਲੈਂਦੀ ਆ, ਸੁਭਾਵਿਕ ਤੌਰ ਤੇ ਕੋਈ ਨਾ ਕੋਈ ਤਰਕ ਦਿੰਦੀ ਆ। ਹੁਣ ਤੁਹਾਡੀ ਭਰਤੀ ਵਾਪਸ ਲਈ ਆ, ਭਰਤੀ ਕੱਢ ਕੇ ਉਸ ਤੋਂ ਬਾਅਦ ਨੋਟੀਫਿਕੇਸ਼ਨ ਵਾਪਸ ਲਿਆ, ਕੁਛ ਨਾ ਕੁਛ ਤਾਂ ਦੱਸਿਆ ਹੋਣਾ ਕਿ ਯਾਰ ਆਹ ਕਾਰਨ ਸੀ ਤਾਂ ਕਰਕੇ ਜਿਹੜਾ ਹੈਗਾ ਇਹ ਨੋਟੀਫਿਕੇਸ਼ਨ ਵਾਪਸ ਲੈ ਰਹੇ ਆ।
ਬਾਈ ਜੀ, ਜਦੋਂ ਭਰਤੀ ਰੱਦ ਹੋਈ ਹੈ, ਜਿਹੜੇ ਦਿਨ ਰੱਦ ਹੋਈ ਹੈ, ਦੂਜੇ ਦਿਨ ਆਪਾਂ ਨੌ ਵਜੇ ਨੂੰ ਸਿੱਖਿਆ ਡਿਪਾਰਟਮੈਂਟ 'ਚ ਬਾਗੇ ਸੀ। ਆਪਣੇ ਕੁਛ ਬੰਦੇ ਉਦਣ ਹੀ ਪਹੁੰਚ ਗਏ ਸੀ ਠੀਕ ਹੈ ਜੀ, ਕੇਸ ਲੱਗਿਆ ਭਰਤੀ ਤੇ। ਕੇਸ ਬਈ ਹਰੇਕ ਭਰਤੀ ਤੇ ਲੱਗਦੇ, ਉਨਾਹਠ ਚੁਰਾਨਵੇਂ ਤੇ ਕਿੰਨੇ ਕੇਸ ਸੀਗੇ ਹਨਾ।
ਬਿਲਕੁਲ। ਹਾਂ,
ਕੋਈ ਵੀ ਭਰਤੀ ਸਿਰੇ ਨਹੀਂ ਚੜ੍ਹਦੀ, ਕੇਸ ਤਾਂ ਲੱਗਦੀ ਲੱਗਦੇ ਆ, ਡਿਫੈਂਡ ਕਰਨਾ ਹੁੰਦਾ ਸਰਕਾਰ ਨੇ, ਸਰਕਾਰ ਨੇ ਆਪਦੀ ਗੱਲ ਰੱਖਣੀ ਹੁੰਦੀ ਆ ਹਨਾ।
ਬਿਲਕੁਲ।
ਪਰ ਜਿਹੜੀ ਇਸ ਦੇ ਵਿੱਚ ਸਰਕਾਰ ਇਸ ਗੱਲੋਂ ਸਫਲ ਰਹੀ ਆ, ਪੰਜ ਜੇ ਆਪਾਂ ਗੱਲ ਕਰ ਲਈਏ, ਪੰਜ ਤਰੀਕ ਨੂੰ ਕੇਸ ਫਾਈਲ ਹੁੰਦਾ ਬਈ, ਪੰਜ ਤਰੀਕ ਤੋਂ ਬਾਅਦ ਜਿਹੜਾ ਅੱਠ ਤਰੀਕ ਦੀ ਪਹਿਲੀ ਤਰੀਕ ਬਣਦੀ ਹੈ, ਪਹਿਲੀ ਤਰੀਕ ਦੇ ਵਿੱਚ ਡਿਪਾਰਟਮੈਂਟ ਦੇ ਵੱਲੋਂ ਕੋਰਟ ਦੇ ਵਿੱਚ ਜਾ ਕੇ ਕੋਈ ਜਵਾਬ ਨਹੀਂ ਦਿੱਤਾ ਜਾਂਦਾ।
ਹਾਂ
ਦੂਸਰੀ ਤਰੀਕ ਪੈਂਦੀ ਹੈ ਗਿਆਰਾਂ, ਗਿਆਰਾਂ ਤਰੀਕ ਨੂੰ ਤੁਸੀਂ ਬਈ ਹੈਰਾਨੀ ਦੀ ਗੱਲ ਹੈ, ਅਸੀਂ ਕੇਸ ਨੰਬਰ ਦੇਖ ਰਹੇ ਸੀ, ਸਾਡੇ ਵਕੀਲ ਨੇ, ਅਸੀਂ ਉਹਨਾਂ ਨੂੰ ਬਾਰ-ਬਾਰ ਚੈੱਕ ਕਰਾ ਰਹੇ ਸੀ, ਆਮ ਕੋਰਟਾਂ ਵਾਲੇ ਵੀ ਚੈੱਕ ਕਰ ਦਿੰਦੇ ਆ ਹਨਾ।
ਹਾਂ
ਮੈਂ ਕਿਹਾ ਵੀ ਦੇਖਿਓ ਕਿੱਥੇ ਜੇ ਆ ਤਰੀਕ ਇਹਦੀ, ਕਿੰਨਾ ਕੁ ਸਮਾਂ ਲੱਗਣਾ ਆਉਣ ਤੇ।
ਹੂੰ
ਉਹ ਕਹਿੰਦੇ ਯਾਰ ਤਿੰਨ ਸੌ ਇਕੱਤੀ ਨੰਬਰ ਹੈਗਾ, ਸਮਾਂ ਲੱਗੂ, ਹੋ ਸਕਦਾ ਤਰੀਕ ਅੱਗੇ ਪੈ ਜੇ।
ਹਾਂ ਹਾਂ
ਠੀਕ ਹੈ ਜੀ, ਆਰਡੀਨਰੀ ਚ ਕੇਸ ਪੈ ਗਿਆ ਸੀਗਾ ਮੰਨ ਲਓ, ਉਹ ਕਹਿੰਦੇ ਵੀ ਹਜੇ ਸਮਾਂ ਲੱਗੂਗਾ।
ਹਾਂ
ਸਾਡੇ ਇਹ ਚੀਜ਼ ਧਿਆਨ 'ਚ ਨਹੀਂ ਸੀਗੀ ਵੀ ਇਹ ਵੀ ਪਿੱਛੋਂ ਕੁਝ। ਸੱਤ ਤਰੀਕ ਨੂੰ ਅਸੀਂ ਸਿੱਖਿਆ ਡਿਪਾਰਟਮੈਂਟ ਦੇ ਵਿੱਚ ਬਈ ਮਿਲ ਕੇ ਆਏ ਹਾਂ, ਉਹਨਾਂ ਨਾਲ ਗੱਲ ਕਰਕੇ ਆਏ ਹਾਂ।
ਹੂੰ
ਸੋ ਮੈਡਮ ਕਹਿੰਦੇ ਵੀ ਅਸੀਂ ਲੜਾਂਗੇ ਕੇਸ ਤੁਹਾਡੇ ਬੰਨਿਓ, ਤੁਸੀਂ ਬੇਫਿਕਰ ਰਹੋ, ਵੀ ਜਿਹੜੀ ਚੀਜ਼ ਸਹੀ ਆ ਉਹ ਤਾਂ ਸਹੀ ਆ।
ਹੂੰ
ਬਈ ਬਹੁਤ ਸਾਰੀਆਂ ਏਜੰਸੀਆਂ ਨੇ ਜਿਨ੍ਹਾਂ ਦਾ ਮੈਂ ਨਾਮ ਨਹੀਂ ਲਊਂਗਾ, ਕੇਂਦਰ ਦੀਆਂ ਏਜੰਸੀਆਂ ਨੇ ਜਿਹੜੀਆਂ ਕਿ ਰੂਲ ਬਣਾਉਂਦੀਆਂ ਨੇ ਜਾਂ ਕੋਈ ਵੀ ਸਿਸਟਮ ਹੈ, ਠੀਕ ਹੈ ਨਾ, ਐਜੂਕੇਸ਼ਨ ਨਾਲ ਸੰਬੰਧਿਤ ਨੇ, ਸਾਰੀਆਂ ਚੀਜ਼ਾਂ ਵਾਚ ਕੇ ਹੀ ਰੂਲ ਬਣਾਏ ਹੋਣਗੇ।
ਹਾਂ ਹੂੰ ਹੂੰ
ਆਈ ਏ ਐਸ ਅਫਸਰਾਂ ਨੇ ਰੂਲ ਬਣਾਏ ਆ, ਤੇ ਜੇ ਆਈ ਏ ਅਫਸਰ ਇਸ ਤਰ੍ਹਾਂ ਦੇ ਗਲਤ ਰੂਲ ਬਣਾਉਣ ਲੱਗੇ ਤਾਂ ਫਿਰ ਉਹਨਾਂ ਤੇ ਕਾਰਵਾਈ ਕਿਉਂ ਨਹੀਂ ਬਈ?
ਬਿਲਕੁਲ। ਹਾਂ,
ਠੀਕ ਹੈ ਨਾ, ਬਹੁਤ ਮੰਨ ਲਓ ਵੀ ਇਹ ਉਹਦੇ ਵਾਲੀ ਗੱਲ ਹੈ
ਚਲੋ ਜੇ ਰੂਲ ਬਣਾਏ ਵੀ ਹੈ, ਚਲੋ ਠੀਕ ਹੈ, ਉਹ ਗਲਤ ਰੂਲ ਬਣਾਤੇ ਉਹਦੇ ਵਿੱਚ, ਪਰ ਤੁਹਾਡਾ ਕੀ ਕਸੂਰ? ਤੋਂ ਉਹ ਜਿਹੜੇ ਇੱਕੀ ਇੱਕੀ ਸਾਲਾਂ ਤੋਂ ਨੌਕਰੀਆਂ ਉਡੀਕ ਰਹੇ ਸੀ, ਰੂਲ ਬਣਾਤੇ ਇਹਨਾਂ ਸਰਕਾਰਾਂ ਨੇ ਬਣਾਤੇ, ਸਰਕਾਰ ਦੇ ਆਫੀਸਰਾਂ ਨੇ ਬਣਾਤੇ, ਪਰ ਜਿਹੜੇ ਇੱਕੀ ਇੱਕੀ ਸਾਲਾਂ ਤੋਂ ਨੌਕਰੀਆਂ ਉਡੀਕ ਰਹੇ ਸੀ ਉਹਨਾਂ ਦਾ ਕਸੂਰ ਕੀ ਆ?
ਬਈ। ਆਪਾਂ ਪਹਿਲਾਂ ਵੀ ਗੱਲ ਕੀਤੀ ਸੀ ਕਿ ਇਹਨੂੰ ਸਾਢੇ ਚਾਰ ਸਾਲ ਇਸ ਭਰਤੀ ਦੇ ਰੂਲ ਬਣਾਉਣ ਤੇ ਲਾਏ ਇਹਨਾਂ ਨੇ।
ਹਾਂ,
ਤੇ ਇੱਕ ਮਾਨ ਸਾਹਿਬ ਗੱਲ ਕਰਦੇ ਹੁੰਦੇ ਆ ਕਿ ਅਸੀਂ ਕਲੀਅਰੈਂਸ ਲੈ ਕੇ ਕੰਮ ਕਰਦੇ ਹਾਂ, ਕੋਰਟ ਕੋਰਟ 'ਚ ਨਾ ਜਵਾਨਾਂ ਨੂੰ ਧੱਕੇ।
ਤਾਂ ਜੋ ਕੋਰਟ 'ਚ ਧੱਕੇ ਨਾ ਖਾਣੇ ਪੈਣ।
ਇਹ ਗੱਲ ਇਹਨਾਂ ਦੇ ਭਗਤ ਹੈ ਜਿਹੜੇ ਪਿੰਡਾਂ ਦੇ ਵਿੱਚ, ਉਹ ਵੀ ਬੋਲਦੇ ਆ, ਇਹ ਗੱਲ ਬੋਲਦੇ ਆ, ਕਹਿ ਦਿੰਦੇ ਆ ਭਰਤੀ ਲੇਟ ਹੋ ਸਕਦੀ ਆ, ਪਰ ਮਾਨ ਸਾਹਿਬ ਐਂ ਆ ਵੀ ਉਹ ਜਮਾ ਪੱਕਾ ਕੰਮ ਕਰਦੇ ਆ ਜਿਹੜਾ ਕੁਝ ਕਰਦੇ ਆ।
ਬੋਲਦੇ ਆ। ਹਾਂ ਹਾਂ
ਤਾਂ ਜੇ ਇਹ ਪੱਕਾ ਕੰਮ ਸੀਗਾ ਤਾਂ ਫਿਰ ਇਹ ਭਰਤੀ ਤੇ ਵਾਪਸ ਕਿਉਂ ਲੈਣੀ ਪੈ ਗਈ?
ਹਾਂ,
ਕੋਰਟ ਨੇ ਤਾਂ ਬਈ ਮੈਂ ਤੁਹਾਨੂੰ ਜੱਜਮੈਂਟ ਪੜ੍ਹਾਈ ਆ ਹੁਣ, ਕੋਰਟ ਨੇ ਤਾਂ ਕੋਈ ਇਹਦੇ ਵਿੱਚ ਜਿਹੜਾ ਕੋਈ ਗੱਲ ਹੀ ਨਹੀਂ ਰੱਖੀ।
ਬਿਲਕੁਲ।
ਕੋਰਟ ਨੇ ਸਿਰਫ ਆਪਦੇ ਸ਼ਬਦਾਂ 'ਚ ਇਹ ਲਿਖਿਆ ਕਿ ਵਿਰੋਧੀ ਧਿਰ ਦਾ ਇਤਰਾਜ਼ ਹੈ ਕਿ ਦੋ ਹਜ਼ਾਰ ਦਸ ਦਾ ਕੇਸ ਹੈ ਜਿਹੜਾ ਉਹ ਅਸੀਂ ਜਿੱਤੇ ਹੋਏ ਆ, ਠੀਕ ਹੈ, ਡਬਲ ਬੈਂਚ ਦਾ ਫੈਸਲਾ ਹੈਗਾ ਵੀ ਉਹ ਅਸੀਂ ਜਿੱਤੇ ਹੋਏ ਆ।
ਹੂੰ
ਪਰ ਉਸ ਤੋਂ ਬਾਅਦ ਬਈ ਬਹੁਤ ਸਾਰੀਆਂ ਅਮੈਂਡਮੈਂਟਸ ਹੋ ਗਈਆਂ, ਬਹੁਤ ਸਾਰੇ ਜਿਹੜੇ ਕੋਰਟਾਂ ਦੇ ਰੂਲ ਆ ਗਏ, ਮਾਨਯੋਗ ਸੁਪਰੀਮ ਕੋਰਟ ਦੀਆਂ ਜੱਜਮੈਂਟਾਂ ਉਹ ਤੋਂ ਉੱਤੇ ਆ ਗਈਆਂ ਬਹੁਤ ਸਾਰੀਆਂ, ਠੀਕ ਹੈ ਜੀ।
ਹੂੰ
ਪਰ ਉਹਦੇ ਤੇ ਵਾਪਸ ਲੈਣ ਦੀ ਲੋੜ ਕਿਉਂ ਪੈ ਗਈ? ਜਾਂ ਤਾਂ ਇਹਨਾਂ ਤੋਂ ਕੋਈ ਜਵਾਬ ਨਹੀਂ ਬਣਿਆ ਉਹਦਾ, ਜਾਂ ਇਹ ਅਸਮਰੱਥ ਰਹੇ ਆ, ਜਾਂ ਇਹ ਭਰਤੀ ਦੇਣਾ ਨਹੀਂ ਚਾਹੁੰਦੇ।
ਹੂੰ ਹੂੰ
ਤੁਸੀਂ ਹੈਰਾਨੀ ਦੀ ਗੱਲ ਦੇਖ ਲਓ, ਗਿਆਰਾਂ ਤਰੀਕ ਹੈ ਬਈ, ਗਿਆਰਾਂ ਤਰੀਕ ਨੂੰ ਭਰਤੀ ਵਾਪਸ ਲੈ ਸਕਦੇ ਆਪਾਂ।
ਹਾਂ ਹਾਂ
ਆ ਮੈਂ ਤੁਹਾਨੂੰ ਦਿਖਾ ਦਿੰਦਾ, ਇਹਦੇ 'ਚ ਚੈੱਕ ਕਰ ਲਓ।
ਹਾਂ,
ਦਸ ਤਰੀਕ ਨੂੰ ਸਿੱਖਿਆ ਡਿਪਾਰਟਮੈਂਟ ਛੁੱਟੀ ਵਾਲੇ ਦਿਨ ਬਈ, ਛੁੱਟੀ ਵਾਲੇ ਦਿਨ ਜਾਂਦਾ, ਛੁੱਟੀ ਵਾਲੇ ਦਿਨ ਜਾ ਕੇ ਜਿਹੜਾ ਇਹਦੇ 'ਚ ਵਾਪਸ ਲੈ ਲੈਂਦੇ ਆ।
ਅੱਛਾ ਅੱਛਾ।
ਹਾਂਜੀ, ਆਹ ਦੇਖ ਲਓ ਤੁਸੀਂ, ਸਾਫ਼ ਸ਼ਬਦਾਂ ਦੇ ਵਿੱਚ ਇਹਦੇ ਵਿੱਚ ਲਿਖਿਆ ਹੋਇਆ ਹੈਗਾ।
ਹਾਂ ਹਾਂ
ਦਸ ਤਰੀਕ ਨੂੰ ਛੁੱਟੀ ਸੀ, ਐਤਵਾਰ ਦਾ ਦਿਨ ਸੀ ਮੇਰੇ ਖਿਆਲ ਦੇ ਵਿੱਚ, ਛੁੱਟੀ ਵਾਲੇ ਦਿਨ ਵਾਪਸ ਲੈ ਲੈਂਦੇ ਆ ਬਈ।
ਹਾਂ ਹਾਂ ਹਾਂ
ਜੱਜ ਸਾਹਿਬ ਨੇ ਤਾਂ ਕੁਝ ਨਹੀਂ ਕਿਹਾ। ਗਿਆਰਾਂ ਤਰੀਕ ਹੈ, ਅੱਗੇ ਹੈ, ਕੋਰਟ ਤਾਂ ਕੋਰਟ ਤਾਂ ਬਾਅਦ ਦੇ ਵਿੱਚ ਗੱਲ ਕਰੂਗੀ ਨਾ।
ਹੂੰ
ਇਹਨਾਂ ਨੇ ਪਹਿਲੇ ਰੱਦ ਕਰਕੇ ਲੈ ਕੇ, ਦੂਜੇ ਦਿਨ ਇਹਨਾਂ ਦਾ ਵਕੀਲ ਲੈ ਕੇ ਗਿਆ, ਜਾ ਕੇ ਉਹਨੇ ਕਹਿਤਾ ਵੀ ਜੀ ਇਹ ਭਰਤੀ ਅਸੀਂ ਰੱਦ ਕਰ ਲਈ, ਇਹਦੇ ਤੇ ਮੁੜ ਵਿਚਾਰ ਕਰਾਂਗੇ।
ਓਕੇ, ਮਤਲਬ ਪਹਿਲਾਂ ਤਾਂ ਰੱਦ ਕੀਤੀ ਗਈ ਕਿ ਪਹਿਲੀ ਗੱਲ ਤਾਂ ਉਹ ਛੁੱਟੀ ਵਾਲਾ ਦਿਨ ਸੀ, ਉਸ ਦਿਨ ਤਾਂ ਰੱਦ ਕੀਤੀ ਗਈ ਵੀ ਅਗਲੇ ਦਿਨ ਸਾਨੂੰ ਕੋਰਟ ਦੇ ਵਿੱਚ ਜਵਾਬ ਦੇਣਾ ਸੌਖਾ ਹੋ ਜੇ।
ਠੀਕ ਹੈ ਜੀ, ਸੌਖਾ ਹੋ ਜੇ।
ਹਾਂ ਹਾਂ
ਉੱਥੇ ਜਵਾਬ ਦੇਣਾ ਹੀ ਨਹੀਂ ਪਿਆ ਬਈ। ਉੱਥੇ ਜਾ ਕੇ ਐਫੀਡੇਵਿਟ ਦਿੱਤਾ ਹੈ ਕਿ ਅਸੀਂ ਜਿਹੜਾ ਇਸ਼ਤਿਹਾਰ ਦਿੱਤਾ ਸੀ ਉਹ ਵਾਪਸ ਲੈ ਰਹੇ ਹਾਂ ਤੇ ਅਸੀਂ ਮੰਨ ਲਓ ਵੀ ਇਹਦੇ ਤੇ ਰਿਵਿਊ ਕਰਾਂਗੇ।
ਹਾਂ ਪਰ ਇਹਦੇ ਨਾਲ ਤੁਹਾਡੇ ਤਾਂ ਚੁੱਲ੍ਹੇ ਬੁਝਾਤੇ ਘਰਾਂ ਦੇ।
ਹਾਂਜੀ ਬਾਈ ਜੀ, ਮੰਨ ਲਓ ਨਾ ਮੈਂ ਤੁਹਾਨੂੰ ਦੱਸਾਂ, ਜਦੋਂ ਇਹ ਫੈਸਲਾ ਆਇਆ ਨਾ, ਇੱਕ ਪਾਸੇ ਆਪਾਂ ਲੈਂਡ ਪੂਲਿੰਗ ਦੀ ਗੱਲ ਕਰਦੇ ਸੀਗੇ, ਕੁੜੀਆਂ ਬਾਈ ਘਰੇ ਚੀਕਾਂ ਮਾਰ ਮਾਰ ਰੋਈਆਂ ਨੇ।
ਹਾਂ ਹਾਂ
ਹੁਣ ਸਾਨੂੰ ਵੀਰਾ ਕਹਿ ਦਿੰਦੀਆਂ ਨੇ, ਜਦੋਂ ਵੀ ਕੋਈ ਮੰਨ ਲਓ ਮੈਂ ਇੱਥੇ ਸਾਡੇ ਸੰਗਰੂਰ ਸ਼ਹਿਰ ਦੀਆਂ ਕੁੜੀਆਂ ਨੇ, ਫੋਨ ਆਏ ਸਾਨੂੰ ਖੁਦ ਨੂੰ, ਕਿਉਂਕਿ ਅਸੀਂ ਜਥੇਬੰਦੀ ਦੇ ਅੱਗੇ ਲੱਗੇ ਆ ਹਨਾ, ਸਾਰੇ ਅੱਠ ਦਸ ਮੁੰਡੇ ਪੰਦਰਾਂ ਮੁੰਡੇ ਹੈਗੇ ਆ ਅਸੀਂ, ਤਾਂ ਫੋਨ ਆਏ, ਚੀਕਾਂ ਮਾਰਨ ਕੁੜੀਆਂ ਜਿੰਨਾ ਜ਼ੋਰ ਲੱਗਿਆ, ਉਹ ਅੱਜ ਵੀ ਉੱਥੇ ਬੈਠੀਆਂ ਨੇ।
ਹੂੰ ਹੂੰ
ਸੱਤ ਦਿਨ ਹੋ ਗਏ।
ਹਾਂ
ਮੰਨ ਲਓ ਡਿਪਾਰਟਮੈਂਟ ਦੇ ਵਿੱਚ ਲਾਈਟ ਵੀ ਬੰਦ ਕਰ ਦਿੱਤੀ ਜਾਂਦੀ, ਲਿਫਟ ਬਈ ਛੇ ਮੰਜ਼ਲਾਂ ਚੜ੍ਹਨਾ ਤੇ ਉਤਰਨਾ, ਠੀਕ ਹੈ, ਪਰ ਅਸੀਂ ਇਸ ਗੱਲੋਂ ਡਰਦੇ ਨਹੀਂ, ਲਿਫਟਾਂ ਬੰਦ ਕਰਤੀਆਂ ਉਹਨਾਂ ਨੇ।
ਅੱਛਾ।
ਅੱਜ ਤਾਂ ਫਿਰ ਫਿਜ਼ੀਕਲ ਵਾਲੇ ਆ, ਸਾਨੂੰ ਤਾਂ ਕੋਈ ਚੱਕਰ ਨਹੀਂ, ਤਾਂ ਫਿਰ ਵੀ ਚੜ੍ਹ ਜਾਂਦੇ ਉਤਰ ਜਾਂਦੇ ਹਾਂ, ਸਾਡੇ ਤਾਂ ਵੀਹ ਵੀਹ ਗੇੜੇ ਲੱਗਦੇ ਆ ਦਿਨ ਵਿੱਚ ਦੀ।
ਹਾਂ ਹਾਂ
ਪਰ ਹਰੇਕ ਤਰੀਕੇ ਸਰਕਾਰ ਟੌਰਚਰ ਕਰਦੀ ਹੈ, ਹਰੇਕ ਤਰੀਕੇ।
ਹੂੰ
ਅਸੀਂ ਜੀ ਪਰਚਾ ਪਾ ਦਿਆਂਗੇ ਤੁਹਾਡੇ ਤੇ, ਅਸੀਂ ਜੀ ਤੁਹਾਨੂੰ ਇੱਦਾਂ ਕਰ ਦਿਆਂਗੇ।
ਹਾਂ ਅੱਛਾ, ਧਮਕੀਆਂ ਦਿੱਤੀਆਂ ਜਾਂਦੀਆਂ।
ਹਾਂ, ਧਮਕੀਆਂ ਫੁੱਲ ਹੈ ਜੀ। ਜੇ ਕਹਿ ਦੋਗੇ ਤੁਸੀਂ ਵੀ ਇਹ ਸਾਡੇ ਤਿੰਨ ਮੁੰਡੇ ਚੱਕ ਲਏ, ਮੈਂ ਐਸ ਐਚ ਓ ਨੂੰ ਸਵਾਲ ਕੀਤਾ, ਮੈਂ ਕਿਹਾ ਯਾਰ ਇਹ ਤਾਂ ਦੱਸ ਦੇ, ਇਹਦਾ ਇਹਨਾਂ ਦਾ ਨਹੀਂ ਪਤਾ ਤੁਸੀਂ ਲਿਜਾ ਕੇ ਐਨਕਾਊਂਟਰ ਕਰ ਦੋ ਕਿਸੇ ਪਾਸੇ ਵੀ ਇਹ ਤਾਂ ਫਲਾਨੇ ਮਾਮਲੇ 'ਚ ਫੜੇ ਸੀ, ਮੈਨੂੰ ਬੰਦਿਆਂ ਦੇ ਨਾਂ ਤਾਂ ਦੇ ਦੇ, ਅਸੀਂ ਜ਼ਿੰਮੇਵਾਰ ਆ। ਮੈਂ ਕਿਹਾ ਅਸੀਂ ਵੀ ਯੂਨੀਅਨ ਦੇ ਅੱਗੇ ਲੱਗੇ, ਮੈਨੂੰ ਨਾਂ ਤਾਂ ਦੇ ਦੇ, ਮੈਂ ਕੱਲ੍ਹ ਨੂੰ ਮਾਂ ਪਿਓ ਪੁੱਛੂ, ਮੈਂ ਦੱਸ ਤਾਂ ਦੇਊਂ ਵੀ ਭਾਈ ਪੁਲਿਸ ਕੋਲੇ ਸੀ।
ਹਾਂ
ਤਿੰਨ ਬੰਦੇ ਚੱਕ ਲਏ ਬਾਹਰੋਂ, ਉਹਨਾਂ ਨੂੰ ਰਾਤ ਨੂੰ ਛੁਡਾ ਕੇ ਲੈ ਕੇ ਆਏ ਆ ਬਾਈ।
ਹਾਂ ਹੂੰ ਹੂੰ ਅੱਛਾ, ਉਸ ਤੋਂ ਬਾਅਦ ਜਦੋਂ ਆਹ ਚੀਜ਼ ਹੋ ਗਈ, ਉਸ ਤੋਂ ਬਾਅਦ ਤੁਸੀਂ ਕਿਹਾ ਕਿ ਡਿਪਾਰਟਮੈਂਟ ਦੇ ਕੋਲ, ਡਿਪਾਰਟਮੈਂਟ ਅੱਗੇ ਧਰਨਾ ਸੀ ਜਿਹੜਾ ਹੈਗਾ ਲਾਇਆ ਹੋਇਆ ਪਿਛਲੇ ਕੁਝ ਦਿਨਾਂ ਤੋਂ, ਆਮ ਆਦਮੀ ਪਾਰਟੀ ਦੇ ਨੁਮਾਇੰਦਿਆਂ ਕੋਲੇ, ਆਮ ਆਦਮੀ ਪਾਰਟੀ ਦੇ ਲੀਡਰਾਂ ਕੋਲੇ, ਐਮ ਐਲ ਏ ਵਿਧਾਇਕਾਂ ਕੋਲੇ, ਮੰਤਰੀ ਸਾਹਿਬ ਕੋਲੇ ਜਾ ਕੇ ਕਿਹਾ ਹੋਵੇ, ਕਿਉਂਕਿ ਜਦੋਂ ਉਹ ਆਪਣਾ ਕੋਈ ਕਾਰਜ ਕਰਦੇ ਨੇ ਤਾਂ ਉਹਨੂੰ ਬਹੁਤ ਉਤਸ਼ਾਹਿਤ ਕਰਦੇ ਨੇ, ਬਹੁਤ ਪ੍ਰਚਾਰ ਕਰਦੇ ਨੇ, ਪਰ ਜਦੋਂ ਐਸਾ ਕੁਝ ਕੀਤਾ ਜਾਂਦਾ ਉਦੋਂ ਚੁੱਪ ਚਪੀਤੇ ਕੀਤਾ ਜਾਂਦਾ।
ਇਹ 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 ਸਿੱਖਿਆ ਕ੍ਰਾਂਤੀ ਹੈ।
ਕਿ ਇਹ ਵੀ ਤੁਹਾਨੂੰ ਦੱਸਿਆ ਗਿਆ ਕਿ ਅਸੀਂ ਭਾਈ ਇਹ ਵਾਪਸ ਕਿਉਂ ਲਏ, ਕਿਸੇ ਕੱਲ ਨਾਲ ਮਿਲੇ ਜਾਂ ਕਿਸੇ ਨੇ ਮਿਲਣ ਦਿੱਤਾ, ਮਿਲਣ ਦੀ ਕੋਸ਼ਿਸ਼ ਹੋਈ?
ਨਹੀਂ ਬਾਈ ਜੀ, ਕੋਈ ਸਾਨੂੰ ਨਾ ਤਾਂ ਇਹਨਾਂ ਨੇ ਕੋਈ ਇਨਫੋਰਮ ਕੀਤਾ ਇਸ ਗੱਲ ਬਾਰੇ।
ਹਾਂ
ਜੇ ਸਾਨੂੰ ਦੱਸਿਆ ਹੁੰਦਾ ਅਸੀਂ ਇਹਨਾਂ ਦੇ ਭਰੋਸੇ 'ਚ ਹੁੰਦੇ ਹਨਾ, ਅੱਜ ਆਪਾਂ ਇੱਥੇ ਨਾ ਖੜਦੇ। ਸਾਨੂੰ ਵੀ ਇਹਨਾਂ ਤੇ ਯਕੀਨ ਹੁੰਦਾ ਇਸ ਗੱਲ ਤੇ ਵੀ ਇਹਨਾਂ ਨੇ ਇਸ ਤਰੀਕੇ ਕਰਕੇ ਭਰਤੀ ਵਾਪਸ ਲਈ।
ਹੂੰ ਹੂੰ
ਅਸੀਂ ਦਫ਼ਤਰ ਜਾਂਦੇ ਹਾਂ ਬਾਈ ਡਾਇਰੈਕਟਰ ਕੋਲੇ, ਉਹਦੇ ਕੋਲੇ ਜਾ ਕੇ ਅਸੀਂ ਗੱਲ ਕਰਦੇ, ਉਹ ਕਹਿੰਦੇ ਰੂਲ ਗਲਤ ਬਣੇ ਹੋਏ ਆ, ਤੁਸੀਂ ਜਾਓ ਇੱਥੋਂ, ਤੁਸੀਂ ਜਾਓ ਇੱਥੋਂ ਦਫ਼ਤਰੋਂ, ਰੂਲ ਗਲਤ ਬਣੇ ਹੋਏ ਆ।
ਅੱਛਾ। ਹਾਂ
ਅਸੀਂ ਜਦੋਂ ਵਾਰ-ਵਾਰ ਕਿਹਾ ਵੀ ਇਹ ਰੂਲ ਸਹੀ ਨੇ, ਇਹਨਾਂ ਰੂਲਾਂ ਦੇ ਵਿੱਚ ਤੁਸੀਂ ਘਾਟ ਕੱਢ ਦਿਓ, ਅਸੀਂ ਆਪਦੀ ਜਿਹੜੀਆਂ ਪੋਸਟਾਂ ਛੱਡ ਦਿਆਂਗੇ, ਜਿਹਨੂੰ ਮਰਜ਼ੀ ਲਾ ਲਿਓ, ਸਿੱਧਾ ਕਿਹਾ।
ਹਾਂ ਫਿਰ
ਉਹ ਕਹਿੰਦੇ ਦੱਸੋ ਤੁਹਾਡੇ ਕੋਲੇ ਕੀ ਪ੍ਰੂਫ ਹੈ। ਤਿੰਨ ਸਾਢੇ ਤਿੰਨ ਸੌ ਪੇਜ ਸੀ ਬਾਈ, ਅਸੀਂ ਟੇਬਲ ਤੇ ਸਟਾਲ ਲਾਤੀ।
ਹੂੰ ਹੂੰ
ਜਦੋਂ ਕੱਲੀ ਕੱਲੀ ਚੀਜ਼ ਬਾਰੇ ਦੱਸਿਆ, ਕੋਈ ਨਾ ਜੀ ਕਹਿੰਦੇ ਕਮੇਟੀ ਫੈਸਲਾ ਲਊਗੀ।
ਹੂੰ ਅੱਛਾ।
ਜਿੰਨਾ ਕੁ ਆਪਣੇ ਕੋਲੇ ਪ੍ਰੂਫ ਹੁੰਦੇ ਨੇ ਆਪਾਂ ਦੱਸਦੇ ਹਾਂ, ਹਰੇਕ ਧਿਰ ਦੱਸਦੀ ਹੈ, ਕਹਿੰਦੇ ਜੀ ਕਮੇਟੀ ਫੈਸਲਾ ਲਊਗੀ।
ਹੂੰ ਹੁਣ ਇਹਦੇ ਬਾਬਤ ਸਰਕਾਰ ਨੇ ਕਮੇਟੀ ਬਣਾਈ ਹੋਈ ਆ।
ਹਾਂਜੀ, ਇਹ ਤਿੰਨ ਮੈਂਬਰੀ ਕਮੇਟੀ ਹੈ ਜੀ, ਇਹਦੇ ਵਿੱਚ ਕੋਈ ਸਿੱਖਿਆ ਮਾਹਰ ਨਹੀਂ ਹੈਗਾ ਜੀ।
ਹਾਂ, ਅੱਛਾ, ਵੀ ਇਹ ਤੇ ਫੈਸਲਾ ਕੀ ਲੈਣਾ, ਉਹ ਮਤਲਬ ਇਹਨੂੰ ਭਰਤੀ ਨੂੰ ਜਾਰੀ ਰੱਖਣਾ ਹੈ ਜਾਂ ਇਹਨੂੰ ਵਾਪਸ ਹੀ ਲੈਣਾ, ਇਹ ਫੈਸਲਾ ਇਹ ਕਮੇਟੀ ਕਰੂਗੀ।
ਕਮੇਟੀ ਕਰੂਗੀ ਵੀ ਕੀ ਕੁਆਲੀਫਿਕੇਸ਼ਨ ਆਧਾਰਿਤ ਕਰਨੀ ਆ, ਜੇ ਬਈ ਕੋਈ ਇਸ ਤਰ੍ਹਾਂ ਦਾ ਕੰਮ ਹੁੰਦਾ ਹੈ, ਮੰਨ ਲਓ ਮੈਂ ਪਹਿਲਾਂ ਹੀ ਕਹਿਤਾ ਵੀ ਇਹਦੇ ਵਿੱਚ ਮਾਹਰ ਹੈ ਨਹੀਂ, ਮਨਮਾਨੀ ਆ, ਕੋਈ ਕਰ ਸਕਦਾ, ਕੁਝ ਵੀ ਹੋ ਸਕਦਾ ਹੈਗਾ।
ਹਾਂ
ਇੱਕ ਮੰਨ ਲਓ ਜੇ ਅੱਜ ਸਿੱਖਿਆ ਮੰਤਰੀ ਨੇ ਇਹ ਗੱਲ ਕਹਿਤੀ ਕਿ ਸਾਰਿਆਂ ਨੂੰ ਕਰ ਦਿਓ, ਇੱਕ ਤੀਰ ਦੇ ਨਾਲ ਦੋ ਨਿਸ਼ਾਨੇ ਲਾਉਣੇ ਆ ਬਈ ਉਹਨਾਂ ਨੇ। ਭਰਤੀ ਤਾਂ ਕੋਰਟ ਨੇ ਸਟੱਕ ਕਰਨੀ ਹੈ, ਤਾਂ ਇਹਦਾ ਕਨਫਰਮ ਹੈ ਗੱਲ। ਜੇ ਦੋ ਮੰਨ ਲਓ ਵੀ ਦੋਨੇ ਤਰ੍ਹਾਂ ਦਾ ਕਰਦੇ ਆ, ਇਹ ਤਾਂ ਗੱਲ ਕਨਫਰਮ ਹੈ। ਤੁਸੀਂ ਆਪ ਦੇਖ ਲਓ ਬਾਈ ਜੀ, ਫਿਰ ਡਿਪਲੋਮੇ ਵਾਲੇ ਕਿੱਥੇ ਜਾਣਗੇ? ਕੋਈ ਰੂਲ ਐਂਡ ਰੈਗੂਲੇਸ਼ਨ ਤਾਂ ਇਹ ਜਿਹੜਾ ਆਈਏਐਸ ਅਫਸਰ ਬਣਾ ਕੇ ਗਿਆ, ਇੱਕ ਪਾਸੇ ਬਈ ਉਹ ਛਿਆਲੀ ਵਾਲਿਆਂ ਦਾ ਮਸਲਾ ਨਹੀਂ ਚੱਲਦਾ, ਉਹਦੇ 'ਚ ਕ੍ਰਿਸ਼ਨ ਕੁਮਾਰ ਐਂ ਲਿਖ ਕੇ ਵਗ ਗਿਆ ਕਿ ਪੋਸਟਾਂ ਡੈੱਡ ਨੇ, ਇਹ ਕੇਡਰ ਡਾਈਂਗ ਹੈ। ਉਹਨੂੰ ਕਹਿੰਦੇ ਜੀ ਆ ਹੁਣ ਮੰਨ ਲਓ ਜਿੰਨੇ ਵੀ ਸਕੱਤਰ ਆਏ ਐ, ਅਸੀਂ ਮੰਨ ਲਓ ਉਹ ਮਿਲਦੇ ਨੇ, ਉਹ ਕਹਿੰਦੇ ਜੀ ਅਸੀਂ ਇਹਨੂੰ ਵਾਪਸ ਨਹੀਂ ਲੈ ਸਕਦੇ ਕਿਉਂਕਿ ਸਾਡਾ ਅਫਸਰ ਲਿਖ ਗਿਆ। ਤੇ ਫਿਰ ਇਹ ਵੀ ਤਾਂ ਕੋਈ ਅਫਸਰ ਲਿਖ ਕੇ ਗਿਆ, ਇਹ ਵੀ ਤਾਂ ਆਈਏਐਸ ਹੀ ਸੀਗਾ, ਇਹ ਵੀ ਤਾਂ ਕੋਈ ਆਈਏਐਸ ਅਧਿਕਾਰੀ ਸੀਗਾ, ਉਹ ਵੀ ਤਾਂ ਜਵਾਬਦੇਹ ਹੈ।
ਮਤਲਬ ਮਤਲਬ ਫਿਰ ਇਹ ਤਾਂ ਇਹ ਮੰਨੀਏ ਕਿ ਰੁਜ਼ਗਾਰ ਦੇਣ ਵਾਲੀ, ਰੁਜ਼ਗਾਰ ਦਾ ਦੇਣ ਦਾ ਢੰਡੋਰਾ ਪਿੱਟਣ ਵਾਲੀ ਸਰਕਾਰ ਨੇ ਤੁਹਾਡੇ ਰੁਜ਼ਗਾਰ ਤੇ ਸ਼ਰੇਆਮ ਲੱਤ ਮਾਰਤੀ।
ਬਿਲਕੁਲ ਬਈ, ਕਿਤੇ ਨਾ ਕਿਤੇ ਨਾ ਨੌਂ ਸਾਲ ਹੋ ਗਏ ਸਾਨੂੰ ਬਈ, ਨੌਂ ਸਾਲਾਂ ਬਾਅਦ ਅਠਾਰਾਂ ਦਿਨ ਸਾਹ ਲੈ ਕੇ ਦੇਖਿਆ ਸਹੀ, ਅਠਾਰਾਂ ਦਿਨ। ਉਹ ਫਾਰਮ ਭਰਨੇ ਸ਼ੁਰੂ ਹੋਏ, ਦੋ ਤਿੰਨ ਦਿਨ ਤਾਂ ਜਿਹੜੇ ਬੰਦੇ ਜਾਣਦੇ ਸੀ ਉਹਨਾਂ ਦੀਆਂ ਵਧਾਈਆਂ ਨਹੀਂ ਮੁੱਕੀਆਂ, ਬਈ ਯਾਰ ਸੰਘਰਸ਼ ਜਿੱਤ ਗਏ ਤੁਸੀਂ। ਅਸੀਂ ਲਿਖ ਕੇ ਥੱਲੇ ਇਹੀ ਪਾਉਂਦੇ ਹੁੰਦੇ ਸੀ ਵੀ ਸਰਕਾਰਾਂ ਦਾ ਕੁਝ ਨਹੀਂ ਪਤਾ ਹਜੇ, ਇਹ ਕੰਮ ਲੰਮਾ ਚੱਲੂਗਾ, ਵੀ ਸਾਨੂੰ ਗਿਆਰਾਂ ਧਰਨੇ ਦੇਣੇ ਪੈਣੇ ਸੀ ਜੇ ਆਹ ਐਂ ਚੱਲੀ ਜਾਂਦੀਆਂ ਨਾ ਪੋਸਟਾਂ, ਗਿਆਰਾਂ ਧਰਨੇ, ਸਿਲੈਕਸ਼ਨ ਲਿਸਟਾਂ ਤੇ ਧਰਨੇ, ਪੇਪਰ ਕਰਾਉਣ ਵਾਸਤੇ ਚਾਰ ਚਾਰ ਪੰਜ ਪੰਜ ਧਰਨੇ। ਬਈ ਮੰਨ ਲਓ ਵੀ ਜਿੰਨਾ ਸਮਾਂ ਸੀਗਾ, ਨੌਂ ਸਾਲ ਦੀ ਜਵਾਨੀ ਜਿਹੜੀ ਇਹਨਾਂ ਦੇ ਲੇਖੇ ਲੱਗ ਗਈ, ਪੂਰੇ ਨੌਂ ਸਾਲ, ਠੀਕ ਹੈ। ਹੁਣ ਇਸ ਤੋਂ ਬਾਅਦ ਸੱਚੀ ਇਹ ਨਹੀਂ ਅੱਖਾਂ ਅੱਗੇ ਹਨੇਰਾ ਆਉਂਦਾ, ਅੱਗੇ ਐ ਨਹੀਂ ਪਤਾ ਲੱਗਦਾ ਵੀ ਅੱਗੇ ਕਰਾਂਗੇ ਕੀ। ਹੁਣ ਇਹਦੇ ਸਿਰ ਤੇ ਹੀ ਛਾਲਾਂ ਮਾਰਦੇ ਸੀਗੇ, ਹੁਣ ਇਹ ਭਰਤੀ ਵਾਪਸ ਹੋ ਗਈ, ਹੁਣ ਬੰਦਾ ਕਰੇ ਕੀ, ਕਿੱਥੇ ਜਾਵੇ ਜੀ ਦੱਸੋ?
ਕਿੰਨੇ ਜਿਹੜੇ ਹੈਗੇ ਨੇ ਉਮੀਦਵਾਰ, ਉਹਨਾਂ ਦਾ ਭਵਿੱਖ ਜਿਹੜਾ ਦਾਅ ਤੇ ਲੱਗਿਆ? ਕਿੰਨੇ ਨੇ ਜਿਹੜੇ ਪਾਸ ਆਊਟ ਨੇ, ਜਿਹੜੇ ਇਸ ਜੋ ਵੀ ਇਹਨਾਂ ਨੇ ਭਰਤੀ ਕਰੀ ਉਹਦੀ ਐਲੀਜੀਬਿਲਟੀ ਕ੍ਰਾਈਟੇਰੀਆ ਪੂਰਾ ਕਰਦੇ ਨੇ, ਦਾਅ ਤੇ ਕਿੰਨਿਆਂ ਦਾ ਲੱਗਿਆ?
ਬਈ ਜਿਹੜੇ ਬੰਦਿਆਂ ਨੇ ਆਪਦੇ ਡਾਕੂਮੈਂਟ ਪਹਿਲਾਂ ਕਲੀਅਰ ਕਰਾ ਰੱਖੇ ਸੀ ਨਾ, ਕਈ ਵਾਰੀ ਹੋਰ ਵੀ ਬੰਦਾ ਪੇਪਰ ਦਿੰਦਾ ਹੁੰਦਾ, ਉਹ ਪੰਦਰਾਂ ਸਤਾਰਾਂ ਅਠਾਰਾਂ ਸੌ ਬੰਦਾ ਫਾਰਮ ਭਰ ਗਿਆ ਸੀਗਾ। ਤੇ ਗ੍ਰੇਡੇਸ਼ਨ ਵਾਲੇ ਤਾਂ ਉੱਥੇ ਸਾਡੇ ਕੋਲ ਹੁਣ ਧਰਨੇ ਚਾਹੁੰਦੇ ਆ, ਬਈ ਯਾਰ ਅਸੀਂ ਤਾਂ ਗ੍ਰੇਡੇਸ਼ਨ ਕਰਾਉਂਦੇ ਫਿਰਦੇ ਸੀਗੇ, ਸਾਨੂੰ ਟਾਈਮ ਲੱਗਣਾ। ਕੋਈ ਮੰਨ ਲਓ ਮੋਹਾਲੀ ਤੇ ਜਾ ਕੇ ਗ੍ਰੇਡੇਸ਼ਨ ਹੋਣੀ ਹੈ, ਪਹਿਲਾਂ ਇੱਥੇ ਡੀਐਸਓ ਦਫ਼ਤਰ ਆ, ਫਿਰ ਸਕੂਲਾਂ ਦੇ ਵਿੱਚ ਬਈ ਉਹ ਸਮਰੀਆਂ ਹੁਣ ਕੌਣ ਸਾਂਭ ਕੇ ਰੱਖਦਾ ਬਈ? ਪੁਰਾਣੀਆਂ ਭਾਲਣੀਆਂ ਬਹੁਤ ਔਖੀਆਂ ਨੇ। ਜੇ ਇੱਕ ਬੱਚਾ ਦੋ ਹਜ਼ਾਰ ਸੱਤ ਦਾ ਖੇਡਿਆ, ਉਹਦਾ ਰਿਕਾਰਡ ਭਾਲਣ ਤੇ ਵੀ ਟਾਈਮ ਲੱਗਣਾ, ਸਾਰਾ ਕੁਝ ਹੋਣਾ ਹੈਗਾ ਸਮਾਂ ਦੀ। ਇਹਦੇ ਵਿੱਚ ਤਾਂ ਜਿੰਨੇ ਵੀ ਹੁਣ ਮੈਂ ਤੁਹਾਨੂੰ ਦੱਸ ਕੇ ਪਹਿਲਾਂ ਦੱਸਿਆ ਹੈਗਾ ਕਿ ਜਿਹੜੇ ਵੱਡੇ ਵੱਡੇ ਖਿਡਾਰੀ ਆ ਉਹ ਆਪਦੀਆਂ ਗ੍ਰੇਡੇਸ਼ਨਾਂ ਕਰਾਉਣ ਤੇ ਲੱਗੇ ਹੋਏ ਸੀ। ਕਿਸੇ ਪਾਸੋਂ ਕੋਈ ਵੀ ਇਹਨੂੰ ਐਸ ਸੀ ਆਰ ਟੀ ਕਰਾਉਂਦੀ ਹੈ ਜੀ ਇਹ ਕੋਰਸ ਨੂੰ, State Council and Teacher Research Training, ਉਹ ਦੋ ਕੋਰਸ ਹੀ ਕਰਾਉਂਦੀ ਹੈ, ਈ ਟੀ ਟੀ ਤੇ ਜਿਹੜਾ ਹੈਗਾ ਗਾ ਡੀ ਪੀ ਐਡ, ਠੀਕ ਹੈ ਜੀ। ਉਹਨਾਂ ਨੂੰ ਵੀ ਇਸ ਚੀਜ਼ ਦੀ ਸਾਫ਼ ਚਾਨਣ ਹੈਗਾ ਕਿ ਇਹ ਪੋਸਟਾਂ ਇਹਨਾਂ ਦੀਆਂ ਨੇ।
ਜਿੱਦਣ ਅਸੀਂ ਧਰਨੇ ਤੇ ਬੈਠੇ ਹਾਂ ਬਾਈ, ਹੁਣ ਜਿਹੜੇ ਪ੍ਰਧਾਨ ਲੱਗਦੇ ਨੇ ਜਾਂ ਵਾਈਸ ਪ੍ਰੈਜ਼ੀਡੈਂਟ ਲੱਗਦੇ ਨੇ ਯੂਨੀਅਨਾਂ ਦੇ, ਉਹਨਾਂ ਨੂੰ ਤਾਂ ਜਿਹੜਾ ਸਾਰਾ ਡਿਪਾਰਟਮੈਂਟ ਜਾਣਦਾ ਹੁੰਦਾ, ਕਿਉਂਕਿ ਲਗਾਤਾਰ ਗੇੜੇ ਵੱਜਦੇ ਬਾਈ। ਜਿੱਦਣ ਅਸੀਂ ਜਾ ਕੇ ਬੈਠੇ ਆ ਨਾ, ਛੋਟੇ ਤੋਂ ਛੋਟਾ ਮੁਲਾਜ਼ਮ, ਚਾਹ ਫੜਾਉਣ ਵਾਲਾ ਬੰਦਾ ਵੀ ਇਹ ਕਹਿੰਦਾ ਸੀ ਤੁਹਾਡੇ ਨਾਲ ਧੱਕਾ ਹੋਇਆ ਯਾਰ, ਕਿਉਂਕਿ ਉਹਨਾਂ ਦੇ ਹੱਥਾਂ ਦੇ ਵਿੱਚ ਦੀ ਕੱਲਾ ਕੱਲਾ ਕਾਗਜ਼ ਗਿਆ ਹੋਇਆ ਸੀਗਾ। ਦਰਜਾ ਦੋ, ਦਰਜਾ ਤਿੰਨ ਮੁਲਾਜ਼ਮ ਆ, ਉਹਨਾਂ ਨੇ ਸਾਰਿਆਂ ਨੇ ਇਹੀ ਗੱਲ ਕਹਿਣੀ, ਤੁਹਾਡੇ ਨਾਲ ਧੱਕਾ ਹੋਇਆ, ਡਟੇ ਰਹੋ ਯਾਰ।
ਫਿਰ ਹੁਣ ਕੀ ਕਰੋਗੇ? ਹੁਣ ਤਾਂ ਭਰਤੀ ਵਾਪਸ ਲੈ ਲਈ, ਤੁਸੀਂ ਉੱਥੇ ਬੈਠੇ ਹੋ, ਤੁਸੀਂ ਕਹਿੰਦੇ ਹੋ ਕਿ ਸਰਕਾਰੇ ਦਰਬਾਰੇ ਕੋਈ ਸਾਡੀ ਸੁਣੀ ਨਹੀਂ ਜਾ ਰਹੀ, ਕੀ ਕਰੋਗੇ ਫਿਰ?
ਬਾਈ ਜੀ, ਇਹਦੇ ਵਿੱਚ ਸਰਕਾਰ ਨੂੰ ਜੇ ਇਹ ਇਸ ਚੀਜ਼ ਨੂੰ ਰਿਵਿਊ ਕਰਨਾ ਨਾ, ਵਧੀਆ ਤਰੀਕੇ ਨਾਲ ਇਹਨੂੰ ਰਿਵਿਊ ਕਰਨਾ, ਵੱਡੇ ਮਾਹਰਾਂ ਦੀ ਜਿਹੜੀ ਹੈਗੀ ਆ ਰਾਏ ਲਈ ਜਾਵੇ। ਇਹਦੇ ਵਿੱਚ ਬਹੁਤ ਸਾਰੀਆਂ ਅਮੈਂਡਮੈਂਟਸ ਬਾਅਦ ਦੇ ਵਿੱਚ ਹੋਈਆਂ ਨੇ, ਸਾਰੀਆਂ ਚੀਜ਼ਾਂ ਨੂੰ ਵਿਚਾਰਿਆ ਜਾਣਾ ਚਾਹੀਦਾ ਹੈਗਾ। ਇਹ ਵੀ ਦੇਖਣਾ ਚਾਹੀਦਾ ਕਿ ਇਹ ਲੈਵਲ ਕੀ ਆ, ਉਹ ਲੈਵਲ ਕੀ ਹੈਗਾ। ਹੁਣ ਬਾਈ ਜੀ, ਆਪਾਂ ਆਮ ਸ਼ਬਦਾਂ ਦੇ ਵਿੱਚ ਗੱਲ ਕਰ ਲਈਏ, ਨਰਸਰੀ ਵਾਲੇ ਬੱਚੇ ਨੂੰ ਜਿਹੜਾ ਪਹਿਲੇ ਦਿਨ ਫਰੈਸ਼ਰ ਆਇਆ ਹੈਗਾ, ਉਹਨੂੰ ਸਿੱਧਾ ਆਪਾਂ ਬਾਰਾਂ ਲਿਖਤਾ ਬੋਰਡ ਦੇ ਉੱਪਰ, ਸਮਝ ਜੂ ਬਈ? ਉਹ ਨਹੀਂ ਸਮਝ ਸਕਦਾ ਨਾ। ਉਹਨੂੰ ਟੀਚਰ ਕੀ ਕਰਦੇ ਨੇ, ਉਹਨੂੰ ਪਹਿਲਾਂ ਤਾਂ ਫੜ ਕੇ ਲਿਖਾਉਣਾ ਸਿਖਾਉਂਦੇ ਨੇ, ਫਿਰ ਉਹਨੂੰ ਦੱਸਦੇ ਨੇ ਵੀ ਆਹ ਇਕੱਲਾ ਇੱਕ ਹੈ ਪੁੱਤ, ਆਹ ਦੋ ਹੈ। ਜਦੋਂ ਇਹ ਦੋ ਇੱਧਰਲੇ ਪਾਸੇ ਲੱਗ ਜਾਂਦਾ ਹੈਗਾ, ਇਹ ਬਾਰਾਂ ਬਣ ਜਾਂਦਾ। ਦੱਸਦੇ ਆ ਨਾ ਰਾਈਮ, ਸਟੋਰੀਆਂ, ਮੰਨ ਲਓ ਵੀ ਰੀਕ੍ਰੀਏਸ਼ਨ ਦੇ ਅਜਿਹੇ, ਮੰਨ ਲਓ ਵੀ ਜਿਹੜੀਆਂ ਜਿਹੜੀਆਂ ਆਪਾਂ ਗੱਲਾਂ ਕਰਦੇ, ਕੋਈ ਪੋਇਮਸ ਸਿਖਾਉਂਦੇ ਨੇ, ਫਿਰ ਕਲਰ ਨੂੰ ਦੱਸਣ ਦੇ ਵਾਸਤੇ ਟੀਚਰ ਕੀ ਕੁਛ ਕਰਦਾ ਉਹ ਬਈ ਆਪਾਂ ਨੂੰ ਛੇਵੀਂ ਸੱਤਵੀਂ ਵਾਲੇ ਦਾ ਜਿਹੜਾ ਲੈਵਲ ਹੁੰਦਾ ਉਹਨਾਂ ਦੇ ਵਿੱਚ ਕਰਾਉਂਦੇ ਆ? ਨਹੀਂ ਕਰਾਉਂਦੇ ਨਾ, ਕਿਉਂਕਿ ਸੱਤਵੀਂ ਵਾਲੇ ਬੱਚੇ ਨੂੰ ਬਹੁਤ ਸਾਰੀ ਸਮਝ ਹੁੰਦੀ ਹੈ, ਉਹ ਸਾਈਕੋ ਤੌਰ ਤੇ ਬਹੁਤ ਅੱਗੇ ਜਾ ਚੁੱਕਿਆ ਹੁੰਦਾ ਹੈਗਾ, ਉਹਨੂੰ ਇਹ ਥੱਲੜੀਆਂ ਚੀਜ਼ਾਂ ਦਾ ਪਤਾ ਨਹੀਂ। ਤਾਂ ਜਿਹੜੀ ਥੱਲੜੀ ਚੀਜ਼ ਦੀ ਨੀਂਹ ਚੱਕਣੀ ਹੈ, ਉਹ ਤਾਂ ਫਿਰ ਉਹਨਾਂ ਨੇ ਚੱਕਣੀ ਹੈ ਨਾ। ਇਹ ਚੀਜ਼ਾਂ ਦੇ ਵਿੱਚ ਡਿਫਰੈਂਸ ਆ ਬਈ, ਉਹ ਸਮੇਂ-ਸਮੇਂ ਦੇ ਹਿਸਾਬ ਨਾਲ ਹੁੰਦੇ ਆ। ਦੋ ਕੇਸ ਕਈ ਵਾਰੀ ਦੋ ਧਿਰਾਂ ਲੜਦੀਆਂ ਨੇ, ਤੇ ਕਈ ਵਾਰੀ ਨਾ ਜਦੋਂ ਇੱਕ ਨੂੰ ਨੌਕਰੀ ਪਹਿਲਾਂ ਮਿਲ ਜਾਂਦੀ ਆ, ਉਹ ਧਿਰ ਨਹੀਂ ਰਹਿੰਦਾ, ਅਗਲਾ ਕਹਿੰਦਾ ਯਾਰ ਮੇਰਾ ਮਸਲਾ ਹੱਲ ਹੋ ਗਿਆ, ਮੈਂ ਵਿੱਚ ਨਹੀਂ ਅੜਦਾ। ਕੁਛ ਕੇਸ ਇਹੋ ਜਿਹੇ ਹੋਏ ਆ ਜਿਹਦੇ ਵਿੱਚ ਡਿਪਾਰਟਮੈਂਟ ਧਿਰ ਸੀ ਤੇ ਡਿਪਾਰਟਮੈਂਟ ਨੇ ਆਪਦਾ ਬਣਦਾ ਯੋਗਦਾਨ ਨਿਭਾਇਆ ਨਹੀਂ। ਜੇ ਡਿਪਾਰਟਮੈਂਟ ਨੇ ਯੋਗਦਾਨ ਪਾਇਆ ਹੁੰਦਾ ਨਾ ਆਪਦਾ ਬਣਦਾ ਜੀ, ਤਾਂ ਇਹ ਰੌਲੇ ਨਹੀਂ ਪੈਂਦੇ ਸੀ। ਬਾਈ ਜੀ, ਅਠੱਤਰ ਪਤਾ ਨਹੀਂ ਉਨਾਸੀ ਸਾਲ ਹੋ ਗਏ ਕਹਿੰਦੇ ਆਜ਼ਾਦੀ ਮਿਲ ਗਈ, ਤੁਸੀਂ ਸਾਰਿਆਂ ਨੂੰ ਕਵਰ ਕੀਤਾ ਹੈਗਾ। ਉਹ ਸਾਰੇ ਆਜ਼ਾਦੀ ਵਾਲੇ ਦਿਨ ਤਾਂ ਬਈ ਚੱਕ ਕੇ ਅੰਦਰ ਕੀਤੇ ਹੋਏ ਸੀਗੇ, ਤੁਸੀਂ ਰਿਕਾਰਡ ਕਰਕੇ ਲੈ ਕੇ ਆਏ ਹੋ ਨਾ, ਆਜ਼ਾਦੀ ਵਾਲੇ ਦਿਨ ਤਾਂ ਅੰਦਰ ਕੀਤੇ ਹੋਏ ਸੀ। ਅਸੀਂ ਬਈ ਅਸੀਂ ਵੀ ਅੰਦਰ ਹੀ ਸੀ, ਸਾਨੂੰ ਬਾਹਰ ਨਹੀਂ ਆਉਣ ਦਿੰਦੇ ਸੀ, ਡਿਪਾਰਟਮੈਂਟ ਦੇ ਅੰਦਰ ਬੈਠੇ ਸੀ ਅਸੀਂ ਆਜ਼ਾਦੀ ਵਾਲੇ ਦਿਨ। ਜਿਹੜੀ ਇਹ ਗੱਲ ਕਰਦੇ ਆ ਨਾ ਵੀ ਆਜ਼ਾਦੀ ਮਿਲੀ ਪੰਦਰਾਂ ਅਗਸਤ, ਤਾਂ ਆਜ਼ਾਦੀ ਵਾਲੇ ਦਿਨ ਅਸੀਂ ਤਾਂ ਅੰਦਰ ਸੀ ਬਈ।
ਤੁਸੀਂ ਹੁਣ ਆਖਰੀ ਸਵਾਲ ਹੈ, ਤੁਸੀਂ ਇਹਦੇ ਵਿੱਚ ਕਿਹਦੀ ਅਣਗਹਿਲੀ ਮੰਨਦੇ ਹੋ, ਕਿਹਦੀ ਘਾਟ ਮੰਨਦੇ ਹੋ ਕਿ ਜਿਹਦੇ ਨਾਲ ਨੁਕਸਾਨ ਤੁਹਾਡਾ ਹੋਇਆ?
ਬਾਈ ਜੀ, ਰੂਲ ਬਣ ਗਏ ਸੀ, ਸਾਰਾ ਕੁਝ ਫਰੇਮ ਹੋ ਗਿਆ ਸੀਗਾ, ਕੋਰਟ ਦੇ ਵਿੱਚ ਜਵਾਬ ਦੇਣਾ ਸੀ ਬਣਦਾ। ਆਪਾਂ ਕੱਲੀ ਕੱਲੀ ਚੀਜ਼ ਦਿੱਤੀ ਹੋਈ ਹੈ ਡਿਪਾਰਟਮੈਂਟ ਨੂੰ, ਬਕਾਇਦਾ ਸਾਰਾ ਕੁਝ ਉਹਨਾਂ ਕੋਲੇ ਪ੍ਰੂਫ ਹੈ, ਡਾਇਰੀ ਨੰਬਰ ਲੱਗੇ ਹੋਏ ਆ। ਡਿਪਾਰਟਮੈਂਟ ਦੇ ਵੱਲੋਂ ਆਪਦਾ ਬਣਦਾ ਜਵਾਬ ਨਹੀਂ ਦਿੱਤਾ ਗਿਆ ਇਹਦੇ ਤੇ। ਹੁਣ ਮੰਨ ਲਓ ਵੀ ਅਸੀਂ ਜਿੰਨਾ ਕੁ ਅਸੀਂ ਖੰਗਾਲਿਆ ਇਸ ਗੱਲ ਨੂੰ, ਕਹਿੰਦੇ ਵੀ ਸਾਡੇ ਤੇ ਰਾਜਨੀਤਿਕ ਪ੍ਰੈਸ਼ਰ ਹੈ।
ਇਹ ਗੱਲ ਕਹੀ।
ਹਾਂ, ਮੰਨ ਲਓ ਵੀ ਪ੍ਰੈਸ਼ਰ ਦਾ ਮਤਲਬ ਤੁਸੀਂ ਕੀ ਸਮਝਦੇ ਹੋ?
ਫਿਰ ਰਾਜਨੀਤਿਕ ਪ੍ਰੈਸ਼ਰ, ਹੁਣ ਤਾਂ ਫਿਰ ਸੱਤਾ ਧਿਰ ਦਾ ਪ੍ਰੈਸ਼ਰ ਹੀ ਹੋਊ।
ਸੱਤਾ ਧਿਰ ਦਾ ਹੀ ਪ੍ਰੈਸ਼ਰ ਆ ਬਈ, ਕਿਉਂਕਿ ਅੱਗੇ ਇਲੈਕਸ਼ਨ ਆਉਂਦੀ ਆ। ਆਹ ਰੌਲਾ, ਇੱਕ ਤੀਰ ਨਾਲ ਦੋ ਨਿਸ਼ਾਨੇ ਲਾਉਣੇ ਆ। ਪਰ ਮੈਂ ਬਈ ਇਹ ਵੀ ਗੱਲ ਦੱਸ ਦਿੰਦਾ, ਕਿਸੇ ਨੂੰ ਆਪਾਂ ਇਸ ਗੱਲ ਵਾਸਤੇ ਭੜਕਾਉਂਦੇ ਨਹੀਂ, ਪਰ ਮੈਂ ਇੰਨੀ ਗੱਲ ਦੱਸ ਦਿੰਦਾ ਸਾਡੇ ਬੰਦਿਆਂ ਦੀ ਸਾਈਕੋ ਕੀ ਆ। ਬਹੁਤ ਸਾਰੀਆਂ ਖੁਦਕੁਸ਼ੀਆਂ ਹੋਣਗੀਆਂ ਬਈ। ਮੈਂ ਤੁਹਾਨੂੰ ਇਹ ਗੱਲ, ਤੁਸੀਂ ਮੀਡੀਆ ਦੇ ਵਿੱਚੋਂ ਬਹੁਤ ਸਾਰੇ ਬੰਦੇ ਅਜਿਹੇ ਆ ਜਿਹੜੇ ਮਨ ਕਾ ਕੇ ਉੱਥੇ ਬੈਠੇ ਆ। ਅਸੀਂ ਸਕੂਲਾਂ ਨੂੰ ਫੋਨ ਕਰਤੇ, ਆਪਦੇ ਸਕੂਲਾਂ ਨੂੰ, ਸਕੂਲ ਬਹੁਤ ਵਧੀਆ ਨੇ ਪ੍ਰਾਈਵੇਟ, ਖੜ੍ਹਦੇ ਨੇ ਜਿੰਨ ਜਿਹੇ ਜਿਹੇ ਜੋਗੇ ਹੈਗੇ ਨੇ, ਜਿਨ੍ਹਾਂ ਦਾ ਉਹਨਾਂ ਦਾ ਆਸਰਾ ਹੈਗਾ। ਫੋਨ ਕਰਤੇ ਵੀ ਸਾਡੇ ਵੱਸੋਂ ਬਾਹਰ ਆ ਗੱਲ, ਵੀ ਅਸੀਂ ਹੁਣ ਉੱਥੇ ਬੈਠਾਂਗੇ, ਵੀ ਤੁਸੀਂ ਇੱਧਰੋਂ ਨਾ ਸਮਝੋ ਵੀ ਅਸੀਂ ਇੱਕ ਪਾਸਾ ਕਰਕੇ ਆਵਾਂਗੇ। ਆਹ ਗੱਲ ਕਹੀ ਆ। ਪਰ ਇਹ ਖੁਦਕੁਸ਼ੀਆਂ ਦਾ ਦੌਰ ਇਹ ਅੱਕਿਆ ਬੰਦਾ ਚੱਕਦਾ ਬਈ। ਜੇ ਦੋ ਚਾਰ ਬੰਦੇ ਵੀ ਕਰ ਗਏ ਫਿਰ ਕੀ ਕਰੂ? ਬਲਵਿੰਦਰ ਕੌਰ ਨੇ ਨਹੀਂ ਕਰੀ ਗਿਆਰਾਂ ਅਠਵੰਜਾ 'ਚ, ਗਿਆਰਾਂ ਅਠਵੰਜਾ ਤੇ ਭਰਤੀ ਕਿਉਂ ਰੱਦ ਹੋਈ? ਵਕੀਲ ਹੀ ਨਹੀਂ ਭੇਜਿਆ। ਉਹੀ ਹਾਲ ਆਪਣੇ ਨਾਲ ਹੋਇਆਗਾ। ਸੁਪਰੀਮ ਕੋਰਟ 'ਚ ਵਕੀਲ ਹੀ ਨਹੀਂ ਗਿਆ। ਤੁਸੀਂ ਤਾਂ interview ਕੀਤੀਆਂ ਨੇ ਸਾਰਿਆਂ ਦੀਆਂ, ਉਹਨਾਂ ਦੇ ਵਿੱਚ ਇਹੀ ਗੱਲ ਬੋਲੀ ਗਈ ਹੈ, ਵਕੀਲ ਨਹੀਂ ਸ਼ਾਮਲ ਹੋਇਆ ਜੀ। ਤਾਂ ਸਾਡੇ 'ਚ ਵੀ ਤਾਂ ਇਹੀ ਚੀਜ਼ ਹੀ ਹੋਈ ਆ। ਤੁਸੀਂ ਦਸ ਤਰੀਕ ਨੂੰ ਛੁੱਟੀ ਵਾਲੇ ਦਿਨ ਲੈਟਰ ਲਿਖੀ ਜਾਂਦੇ ਹੋ।
ਤੇ ਜੇ ਪੜ੍ਹਿਆ ਲਿਖਿਆ ਵਰਗ ਖੁਦਕੁਸ਼ੀਆਂ ਕਰੂਗਾ, ਫਿਰ ਭਵਿੱਖ ਕੀ ਹੈ ਪੰਜਾਬ ਦਾ?
ਬਾਈ ਜੀ ਬਹੁਤ ਮਾੜਾ ਹਾਲ ਹੈ ਜੀ। ਉਸ ਤੋਂ ਬਾਅਦ ਸਾਨੂੰ ਸਿੱਧੀ ਧਮਕੀ ਜੀ, ਤੁਹਾਡੇ ਤੇ ਪਰਚਾ ਪਾ ਦਾਂਗੇ ਜੀ।
ਅੱਛਾ।
ਜਿਹੜਾ ਬਾਰ੍ਹਵੀਂ ਪਾਸ ਕਰਕੇ ਇੱਕ ਮੁਲਾਜ਼ਮ ਬਣਦਾ, ਪੁਲਿਸ ਮੁਲਾਜ਼ਮ, ਪੁਲਿਸ ਰਾਜ ਅੱਜ ਦੇ ਟਾਈਮ ਦੇ ਵਿੱਚ ਹੈਗਾ ਗਾ, ਮੰਨਦਾ ਮੈਂ ਇਸ ਗੱਲ ਨੂੰ, ਉਹ ਬਾਰਾਂ ਪਾਸ ਹੈ ਜਾਂ ਬੀਏ ਪਾਸ ਬੰਦਾ ਕਹਿ ਦਿੰਦਾ। ਇੱਕ ਪਾਸੇ ਨੈਟ ਕਲੀਅਰ ਮੁੰਡੇ ਸਾਡੇ ਉੱਥੇ ਬੈਠੇ ਹੁੰਦੇ ਹੈਗੇ, ਪੀ ਐਚ ਡੀਆਂ ਤੱਕ ਦੇ ਵੀ ਬੰਦੇ ਆਪਣੀ ਇਹਦੇ ਵਿੱਚ ਨੇ, ਬੜੇ ਬੰਦੇ ਆ ਜਿਨ੍ਹਾਂ ਨੇ ਰਿਸਰਚ ਕੀਤੀ ਹੈ। ਉਹ ਜਿਹੜਾ ਜੀ ਐਨ ਡੀ ਕਾਲਜ ਹੈਗਾ ਲੁਧਿਆਣੇ ਵਾਲਾ, ਇਹੋ ਜਿਹੇ ਪ੍ਰੋਫੈਸਰ ਰੈਂਕ ਦੇ ਬੰਦੇ ਬੈਠੇ ਆ, ਉਹਨਾਂ ਨੂੰ ਕਹਿੰਦੇ ਅੰਦਰ ਕਰਾਂਗੇ ਤੁਹਾਨੂੰ, ਨੌਕਰੀ ਨਹੀਂ ਲੱਗਣ ਦਿੰਦਾ ਮੈਂ ਤੁਹਾਨੂੰ। ਇਸ ਤਰੀਕੇ ਦੇ ਜਿਹੜੇ ਅਫਸਰਾਂ ਦੇ ਉੱਥੇ ਬਿਆਨ ਆਉਂਦੇ ਆ। ਪਰ ਮੈਂ ਇਹੀ ਕਹੂੰਗਾ, ਅਸੀਂ ਲੰਮਾ ਸਮਾਂ ਡਟੇ ਹੋਏ ਆ, ਇੱਥੇ ਹੀ ਬੈਠਾਂਗੇ ਜਿੰਨਾ ਸਮਾਂ ਸਾਡੇ 'ਚ ਜਾਨ ਹੈ। ਪਰਮਾਤਮਾ ਨੇ ਸਾਡੇ 'ਚ ਉਹਨਾਂ ਸ਼ਹੀਦਾਂ ਦਾ ਖੂਨ ਹੈ ਬਈ, ਅਸੀਂ ਦਬਣ ਵਾਲੇ ਤਾਂ ਹੈ ਨਹੀਂਗੇ ਤੇ ਨਾ ਹੀ ਅਸੀਂ ਕਿਸੇ ਦੇ ਝੂਠੇ ਲਾਰਿਆਂ ਦੇ ਵਿੱਚ ਆਉਣ ਵਾਲੇ ਬੰਦੇ ਹੈਗੇ ਆ। ਜਿੰਨਾ ਸਮਾਂ ਹੈਗਾ ਤਰਕ ਦੇ ਨਾਲ ਜਵਾਬ ਦੇਵਾਂਗੇ, ਕੋਈ ਹੁੱਲੜਬਾਜ਼ੀ ਨਹੀਂ, ਕੁਛ ਨਹੀਂ। ਸਾਡੇ ਨਾਲ ਟੇਬਲ ਟਾਕ ਤੇ ਗੱਲ ਕਰੋਗੇ, ਅਸੀਂ ਅੱਗੇ ਨਿੱਤਰਾਂਗੇ ਤੁਹਾਡੇ ਤੋਂ, ਇੱਥੇ ਜਾਵਾਂਗੇ। ਸਾਡੀਆਂ ਗੱਲਾਂ ਦਾ ਬਾਈ ਕੋਈ ਜਵਾਬ ਨਹੀਂ ਦੇ ਸਕਿਆ ਜਿੱਥੇ ਜਿੱਥੇ ਵੀ ਅਸੀਂ ਗਏ ਹਾਂ।
ਜੀ, ਬਹੁਤ ਬਹੁਤ ਧੰਨਵਾਦ।
ਹਾਂਜੀ।
ਸੋ ਇਹ ਤਰਾਸਦੀ ਆ ਪੰਜਾਬ ਦੀ, ਜੋ ਗੱਲ ਵੀਰ ਹੋਰਾਂ ਨੇ ਲਾਸਟ ਦੇ ਵਿੱਚ ਕਹੀ ਆ, ਮੈਨੂੰ ਸੁਣਦਿਆਂ ਉਹ ਗੱਲ ਦੁੱਖ ਹੋ ਰਿਹਾ ਕਿ ਜੋ ਜੇਕਰ ਸਾਡਾ ਪੜ੍ਹਿਆ ਲਿਖਿਆ ਵਰਗ, ਹਾਲਾਂਕਿ ਹਰ ਇੱਕ ਸੂਬੇ ਨੂੰ ਤਰੱਕੀ ਵੱਲ ਲਿਜਾਣ ਦੇ ਲਈ, ਖੁਸ਼ਹਾਲੀ ਵੱਲ ਲਿਜਾਣ ਦੇ ਲਈ ਉਸ ਸੂਬੇ ਦਾ ਪੜ੍ਹਿਆ ਲਿਖਿਆ ਵਰਗ ਹੁੰਦਾ ਹੈ, ਤੇ ਜੇਕਰ ਪੜ੍ਹਿਆ ਲਿਖਿਆ ਵਰਗ ਇਹ ਕਹੇ ਨਾ ਕਿ ਹੁਣ ਬਹੁਤ ਖੁਦਕਸ਼ੀਆਂ ਹੋਣਗੀਆਂ ਕਿਉਂਕਿ ਸਾਡੇ ਨਾਲ ਧੱਕਾ ਹੋ ਰਿਹਾ, ਸਾਡੀ ਸੁਣੀ ਨਹੀਂ ਜਾ ਰਹੀ, ਤਾਂ ਮੈਨੂੰ ਲੱਗਦਾ ਸ਼ਾਇਦ ਉਹਨਾਂ ਹਾਕਮਾਂ ਦੇ ਲਈ, ਉਸ ਸੂਬੇ ਦੇ ਲਈ ਇਸ ਤੋਂ ਬਾਅਦ ਸ਼ਰਮਨਾਕ ਗੱਲ, ਉਸ ਰਾਜਨੀਤਿਕ ਪਾਰਟੀਆਂ ਦੇ ਲਈ ਇਸ ਤੋਂ ਬਾਅਦ ਸ਼ਰਮਨਾਕ ਗੱਲ ਜਿਹੜੀ ਹੈਗੀ ਆ ਹੋਰ ਕੋਈ ਹੋ ਨਹੀਂ ਸਕਦੀ। ਭਰਤੀ ਕੱਢੀ ਜਾਂਦੀ ਆ, ਪਰ ਉਸ ਤੋਂ ਬਾਅਦ ਹੁੰਦਾ ਕੀ ਆ? ਹੁੰਦਾ ਇਹ ਆ ਕਿ ਉਹਨਾਂ ਦਾ ਨੋਟੀਫਿਕੇਸ਼ਨ ਵਾਪਸ ਲੈ ਲਿਆ ਜਾਂਦਾ। ਉਹ ਕਹਿੰਦੇ ਨੇ ਕਿ ਨਲਾਇਕੀ ਸਿਰਫ ਤੇ ਸਿਰਫ ਸਰਕਾਰ ਦੀ ਰਹੀ ਕਿ ਆਪਣਾ ਵਕੀਲ ਸਰਕਾਰ ਦੇ ਵੱਲੋਂ ਜਿਹੜਾ ਹੈਗਾ ਉਹ ਭੇਜਿਆ ਨਹੀਂ ਗਿਆ। ਤਾਂ ਇਸ ਤੋਂ ਬਾਅਦ ਸ਼ਰਮਨਾਕ ਗੱਲ ਹੋ ਨਹੀਂ ਸਕਦੀ ਕਿ ਜਦੋਂ ਪੜ੍ਹੇ ਲਿਖੇ, ਜਿਨ੍ਹਾਂ ਨੇ ਦੇਸ਼ ਦਾ ਭਵਿੱਖ ਬਣਾਉਣਾ, ਸੂਬੇ ਦਾ ਭਵਿੱਖ ਬਣਾਉਣਾ, ਉਹ ਇਹ ਕਹਿਣ ਕਿ ਸਾਡੇ ਹੱਕ ਸਾਨੂੰ ਨਹੀਂ ਮਿਲ ਰਹੇ, ਜਿਸ ਦੇ ਕਰਕੇ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਇਹ ਨਾ ਹੋਵੇ ਕਿ ਬਹੁਤ ਖੁਦਕਸ਼ੀਆਂ ਹੋਣ ਜੇਕਰ ਸਾਨੂੰ ਸਾਡੇ ਹੱਕ ਜਿਹੜੇ ਆ ਉਹ ਨਾ ਮਿਲੇ। ਜੁੜੇ ਰਹੋ rmb television ਦੇ ਨਾਲ। ਹੁਣ ਆਪਣੇ ਦੋਸਤ jass grewal ਦਿਓ ਇਜਾਜ਼ਤ। ਧੰਨਵਾਦ ਜੀ।